ਇਹ ਪੜ੍ਹਾਈ ਅਸੀਂ ਹੁਣ ਕਿੱਥੇ ਵੀ ਤੁਸੀਂ ਹੈਗੇ ਹੋ, ਤੁਹਾਡੇ ਕੋਲ ਲੈਪਟਾਪ ਹੈਗਾ, ਉਹਦੇ ਵਿੱਚ ਤੁਸੀਂ ਐਪ ਰਾਹੀਂ ਵੀ ਖੋਲ੍ਹ ਸਕਦੇ ਹੋ, ਤੁਸੀਂ ਵੈਬ ਪੇਜ ਵੀ ਖੋਲ੍ਹ ਸਕਦੇ ਹੋ। ਹੁਣ ਇਹਦੇ ਅੰਦਰ ਕੰਟੈਂਟ ਹੈ। ਹੁਣ ਕੰਟੈਂਟ ਦੇ ਵਿੱਚ ਡਿਫਰੈਂਟ ਫਾਰਮਸ ਹੈ। ਕੰਟੈਂਟ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਲਾਈਵ ਸੈਸ਼ਨਸ। ਹੁਣ ਦੇਖੋ, ਸਾਨੂੰ ਪਤਾ ਹੈ ਕਿ ਜਿਹੜੇ ਸਾਡੇ ਲਰਨਰ ਹੈ, ਉਹਨਾਂ ਟਾਈਮ ਜਿਹੜਾ ਹੈਗਾ ਉਹ ਵੀਕਐਂਡਸ ਤੇ ਹੀ ਹੁੰਦਾ, ਸ਼ਨੀਵਾਰ ਤੇ ਐਤਵਾਰ। ਤੇ ਨਾਰਮਲੀ ਸਾਡੇ ਜਿਹੜੇ ਲਾਈਵ ਸੈਸ਼ਨ ਨੇ, ਜੋ ਕਿ ਸਾਡੇ ਸਬਜੈਕਟ ਮੈਟਰ ਐਕਸਪਰਟ, ਸਾਡੀ ਫੈਕਲਟੀ ਹੈ, ਉੱਚ ਪੱਧਰੀ ਸਾਡੀ ਫੈਕਲਟੀ ਹੈ, ਸਾਰੀ ਫੈਕਲਟੀ ਸਾਡੀ ਪੀ ਐਚ ਡੀ ਹੈ ਤੇ ਯੂ ਜੀ ਸੀ ਨੈਟ ਕੁਆਲੀਫਾਈਡ ਹੈ।
ਐਨੀ ਟਾਈਮ, ਐਨੀਵੇਅਰ। ਉਹਦੇ ਸਟੂਡੈਂਟ ਦੀ ਕੋਈ ਕੰਪਲਸ਼ਨ ਨਹੀਂ ਹੁੰਦੀ ਕਿ ਉਹਨਾਂ ਨੇ ਕਲਾਸਿਸ ਅਟੈਂਡ ਕਰਨੀ ਹੈ ਹੀ ਕਰਨੀ ਨਹੀਂ। ਅਗਰ ਉਹ ਨਹੀਂ ਅਟੈਂਡ ਕਰ ਪਾ ਰਹੇ ਤਾਂ ਵੀ ਕੋਈ ਇਸ਼ੂਜ਼ ਨਹੀਂ ਹੁੰਦੇ, ਸੇਮ ਉਹਨਾਂ ਦੇ ਰਿਕਾਰਡਡ ਫਾਰਮ 'ਚ ਅਵੇਲੇਬਲ ਰਹਿੰਦੇ ਆ। ਸਟੂਡੈਂਟ ਅਗਰ ਅਟੈਂਡ ਕਰ ਪਾ ਰਿਹਾ ਤਾਂ ਨਾਲ ਦੀ ਨਾਲ ਉਹਨਾਂ ਦੇ ਡਾਊਟਸ ਕਲੀਅਰ ਹੋ ਜਾਂਦੇ। ਅਗਰ ਇਨ ਕੇਸ ਸਟੂਡੈਂਟ ਨਹੀਂ ਅਟੈਂਡ ਕਰ ਪਾ ਰਿਹਾ, ਉਹ ਆਪਣੇ ਰਿਕਾਰਡਡ ਕਲਾਸਿਸ ਦੇਖ ਸਕਦੇ ਆ। ਆਪਾਂ ਕੋਰਸਿਸ ਦੀ ਗੱਲ ਕਰੀਏ, ਸਾਡੇ ਕੋਲ ਟੋਟਲ ਦਸ ਪ੍ਰੋਗਰਾਮਸ ਅਵੇਲੇਬਲ ਨੇ ਆਨਲਾਈਨ ਐਜੂਕੇਸ਼ਨ ਦੇ ਵਿੱਚ। ਅਗਰ ਆਪਾਂ ਅੰਡਰ ਗ੍ਰੈਜੂਏਸ਼ਨ ਦੀ ਗੱਲ ਕਰੀਏ, ਟੋਟਲ ਤਿੰਨ ਪ੍ਰੋਗਰਾਮਸ ਅਵੇਲੇਬਲ ਨੇ ਸਾਡੇ ਕੋਲ। ਬੀਏ ਅਵੇਲੇਬਲ ਹੈ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦੇ ਵਿੱਚ। ਉਸ ਤੋਂ ਬਾਅਦ ਸਾਡੇ ਕੋਲ ਬੀਬੀਏ ਅਵੇਲੇਬਲ ਹੈ। ਬੀਬੀਏ ਦੇ ਵਿੱਚ ਇਨ ਟੋਟਲ ਸਾਡੇ ਕੋਲ ਪੰਦਰਾਂ ਸਪੈਸ਼ਲਾਈਜੇਸ਼ਨ ਹੈ। ਰਿਕਾਰਡਡ ਸੈਸ਼ਨਸ ਵੀ ਨਹੀਂ ਦੇਖ ਪਾਉਂਦੇ, ਸਾਡੇ ਵੱਲੋਂ ਉਹਨਾਂ ਨੂੰ ਸੈਲਫ ਲਰਨਿੰਗ ਮਟੀਰੀਅਲ ਵੀ ਪ੍ਰੋਵਾਈਡ ਹੁੰਦਾ ਹੈ। ਉਹ ਵੀ ਉਹਨਾਂ ਦਾ ਦੋ ਤਰ੍ਹਾਂ ਦਾ ਹੁੰਦਾ, ਉਹ ਆਪਣੇ ਅਕੋਰਡਿੰਗ ਦੇਖ ਸਕਦੇ ਨੇ।
ਤੇ ਲਗਭਗ ਦਸ ਪਲੱਸ ਅਸੀਂ ਪ੍ਰੋਗਰਾਮ ਯੂਜੀ ਤੇ ਪੀਜੀ ਕਰਾ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਬੱਚਾ, ਚਾਹੇ ਉਹ ਇੰਡੀਆ ਦਾ ਹੈ, ਚਾਹੇ ਉਹ ਕਿਸੇ ਵੀ ਗਲੋਬਲ ਟੈਰੀਟਰੀ ਦਾ ਹੈਗਾ, ਉਹ ਐਡਮਿਸ਼ਨ ਲੈ ਸਕਦਾ ਹੈ।
ਐਡਮਿਸ਼ਨ ਦਾ ਕ੍ਰਾਈਟੀਰੀਆ ਕੀ ਹੁੰਦਾ ਹੈ? ਅ, ਜਦੋਂ ਆਪਾਂ ਐਡਮਿਸ਼ਨ ਲੈਣੀ ਹੈ, ਤੁਹਾਨੂੰ ਇੱਥੇ ਆਉਣ ਦੀ ਜ਼ਰੂਰਤ ਹੈਗੀ ਹੈ ਐਡਮਿਸ਼ਨ ਲੈਣ ਦੇ ਲਈ ਵੀ?
ਕਿ ਜੇ ਆਪਾਂ ਐਡਮਿਸ਼ਨ ਪ੍ਰੋਸੈਸ ਦੀ ਗੱਲ ਕਰੀਏ, ਬਹੁਤ ਆਸਾਨ ਜਿਹਾ ਪ੍ਰੋਸੈਸ ਹੈ। ਸਟੂਡੈਂਟ ਨੇ ਪਹਿਲਾਂ ਸਾਡੇ ਅਫੀਸ਼ੀਅਲ ਵੈਬਸਾਈਟ ਤੇ ਰਜਿਸਟਰ ਕਰਨਾ ਹੁੰਦਾ ਹੈ, online C U dot in ਤੇ। ਕੁਝ ਬੇਸਿਕ ਡਿਟੇਲਸ ਪੁੱਟ ਕਰਨੀਆਂ ਹੁੰਦੀਆਂ ਨੇ, ਉਹ ਲਿੰਕ ਵੀ ਸ਼ੇਅਰ ਹੁੰਦਾ, ਉਹਨਾਂ ਨੇ ਉਹਨਾਂ ਲੌਗਇਨ ਕਰਨਾ ਹੁੰਦਾ ਹੈ, ਆਪਣੀ ਰਜਿਸਟ੍ਰੇਸ਼ਨ ਫੀਸ ਪੇ ਕਰਕੇ ਸੇਮ ਪੋਰਟਲ ਤੇ ਐਪਲੀਕੇਸ਼ਨ ਫਾਰਮ ਵਿਜ਼ੀਬਲ ਹੋ ਜਾਂਦਾ ਹੈ। ਜਦੋਂ ਐਪਲੀਕੇਸ਼ਨ ਫਾਰਮ ਫਿਲ ਕਰਕੇ ਸਮੈਸਟਰ ਫੀਸ ਦੀ ਪੇਮੈਂਟ ਕਰਨੀ, ਉਹਦਾ ਐਡਮਿਸ਼ਨ ਪ੍ਰੋਸੈਸ ਕੰਪਲੀਟ ਹੋ ਜਾਂਦਾ। ਡਿਗਰੀ ਦੀ ਵੈਲਿਊ ਦੀ ਗੱਲ ਕਰੀਏ, ਉਹ ਆਪਣੀ ਰੈਗੂਲਰ ਦੇ ਇਕੁਇਵਲੈਂਟ ਹੁੰਦੀ ਹੈ, because student ਜੋ ਡਿਗਰੀ ਅਰਨ ਕਰਦੇ ਨੇ, ਡਿਗਰੀ ਦੇ ਪਾਸ ਯੂਜੀਸੀ ਅਪਰੂਵਲ ਵੀ ਹੁੰਦਾ, ਵੈਸ ਅਪਰੂਵਲ ਵੀ ਹੈ।
ਅ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਕਹਿੰਦੇ ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ, ਤੁਸੀਂ ਕਿਸੇ ਵੀ ਸਮੇਂ ਕਿਸੇ ਵੀ ਕੋਰਸ ਨੂੰ ਕਰ ਸਕਦੇ ਹੋ। ਇਸ ਦੇ ਜਿਹੜੇ ਅਸੀਂ ਪੜ੍ਹਾਈ ਅੱਜ ਕੱਲ੍ਹ ਆਨਲਾਈਨ ਲਰਨਿੰਗ, ਜਿਸ ਨੂੰ ਅਸੀਂ ਕਈ ਪਲੇਟਫਾਰਮ ਤੇ ਦੇਖਦੇ ਹਾਂ ਕਿ ਆਨਲਾਈਨ ਸਟੱਡੀ ਹੋ ਰਹੀ ਹੈ, ਪਰ ਉਹ ਸਟੱਡੀ ਕਿੰਨੀ ਕੁ ਅਹਿਮ ਹੈਗੀ ਹੈ, ਉਹ ਸਟੱਡੀ ਦਾ ਆਉਣ ਵਾਲੇ ਫਿਊਚਰ 'ਚ ਕਿੰਨਾ ਕੁ ਬੈਨੀਫਿਟ ਹੈਗਾ, ਉਹ ਸਟੱਡੀ ਉਸ ਅਕੋਰਡਿੰਗ ਕਰਵਾਈ ਜਾ ਰਹੀ ਕਿ ਨਹੀਂ ਜਾ ਰਹੀ ਜਿਸ ਦਾ ਜਿਸ ਅਕੋਰਡਿੰਗ ਅਸੀਂ ਸਿੱਖਣਾ ਚਾਹੁੰਦੇ ਹਾਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਸ ਨੂੰ ਅਸੀਂ ਕਿਤੇ ਡਿਪਲੋਮਾ ਜਾਂ ਡਿਗਰੀ ਕਰਦੇ ਹਾਂ, ਉਸ ਦੀ ਮਾਨਤਾ ਵੀ ਬਹੁਤ ਜ਼ਰੂਰੀ ਹੈਗੀ। ਜੇ ਅਗਰ ਅਸੀਂ ਸਟੱਡੀ ਕਰ ਰਹੇ ਆਨਲਾਈਨ ਲਰਨਿੰਗ, ਜਿਹੜੇ ਘਰ ਬੈਠ ਕੇ ਜਿਨ੍ਹਾਂ ਕੋਲ ਸਮਾਂ ਨਹੀਂ ਹੁੰਦਾ, ਉਹ ਅਜਿਹੀ ਪੜ੍ਹਾਈ ਕਰਨਾ ਚਾਹੁੰਦੇ ਨੇ। ਅੱਜ ਅਸੀਂ ਪਹੁੰਚੇ ਹਾਂ ਸੀ ਯੂ Chandigarh University, ਜਿਹੜੀ ਕਿ ਟੌਪ ਨੰਬਰ ਇੱਕ ਯੂਨੀਵਰਸਿਟੀ 'ਚ ਹੈਗੀ ਤੇ ਉਹਨਾਂ ਦੇ ਵੱਲੋਂ ਆਨਲਾਈਨ ਲਰਨਿੰਗ ਦੇ ਕੋਰਸ ਕਰਵਾਏ ਜਾਂਦੇ। ਤਾਂ ਅਸੀਂ ਅੱਜ ਤੁਹਾਨੂੰ ਵੀ ਤੁਹਾਡੇ ਤੱਕ ਜਾਣਕਾਰੀ ਇਹ ਪਹੁੰਚਾ ਰਹੇ ਹਾਂ ਵੀ ਕਿਹੜੇ ਕਿਹੜੇ ਕੋਰਸਿਸ ਹੈਗੇ ਨੇ, ਐਡਮਿਸ਼ਨ ਪ੍ਰੋਸੈਸ ਕੀ ਹੈਗਾ, ਕਿ ਜਿਹੜੀ Degree ਹੈਗੀ ਇਸ ਦੀ ਮਾਨਤਾ ਪੂਰੀ ਹੁੰਦੀ ਹੈ। ਸਾਡੇ ਨਾਲ ਮੈਡਮ ਪ੍ਰਭਜੋਤ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ Daily Post Punjabi ਤੇ ਜੀ।
Thank you sir, thank you so much.
ਅੱਜ ਕੱਲ੍ਹ ਸਮੇਂ ਕਿੰਨੇ ਪੜ੍ਹਾਈ ਦੀ ਕੋਈ ਉਮਰ ਨਹੀਂ ਹੁੰਦੀ, ਹਰ ਕੋਈ ਆਪਦੇ ਟਾਈਮ ਦੇ ਨਾਲ ਪੜ੍ਹਨਾ ਚਾਹੁੰਦਾ ਹੈ, ਸਮਾਂ ਨਹੀਂ ਹੁੰਦਾ, ਤੇ ਆਨਲਾਈਨ ਲਰਨਿੰਗ ਕਿੰਨੀ ਕੁ ਤੁਸੀਂ ਸਮਝੋ ਇਫੈਕਟਿਡ ਹੈਗੀ ਅੱਜ ਕੱਲ੍ਹ ਸਮੇਂ 'ਚ?
ਸਰ, ਜਿਵੇਂ ਸਾਡੀ ਆਨਲਾਈਨ ਲਰਨਿੰਗ ਦੀ ਟੈਗਲਾਈਨ ਹੀ ਹੈ ਐਨੀ ਟਾਈਮ ਐਨੀਵੇਅਰ।
ਹੂੰ ਹੂੰ
ਉਹਦੇ ਸਟੂਡੈਂਟ ਦੀ ਕੋਈ ਕੰਪਲਸ਼ਨ ਨਹੀਂ ਹੁੰਦੀ ਕਿ ਉਹਨਾਂ ਨੇ ਕਲਾਸਿਸ ਅਟੈਂਡ ਕਰਨੀ ਹੀ ਕਰਨੀ ਨਹੀਂ।
ਹੂੰ ਹੂੰ
ਅਗਰ ਉਹ ਨਹੀਂ ਅਟੈਂਡ ਕਰ ਪਾ ਰਹੇ ਤਾਂ ਵੀ ਕੋਈ ਇਸ਼ੂਜ਼ ਨਹੀਂ ਹੁੰਦੇ, ਸੇਮ ਉਹਨਾਂ ਦੇ ਰਿਕਾਰਡਡ ਫਾਰਮ 'ਚ ਅਵੇਲੇਬਲ ਰਹਿੰਦੇ ਆ।
ਹੂੰ ਹੂੰ ਹੂੰ
ਜਿਵੇਂ ਸਾਡੇ ਕੋਲ ਕੁਝ ਇੰਟਰਨੈਸ਼ਨਲ ਸਟੂਡੈਂਟਸ ਵੀ ਹੁੰਦੇ ਆ ਜੋ ਕੈਨੇਡਾ ਜਾਂ ਯੂ ਐਸ ਬੇਸਡ ਹੁੰਦੇ ਆ, ਤੇ ਓਬਵੀਅਸਲੀ ਉਹਨਾਂ ਕੋਲ ਟਾਈਮ ਨਹੀਂ ਹੋਏਗਾ, ਤਾਂ ਰਾਤ ਨੂੰ ਵੀ ਆਪਣੀ ਕਲਾਸਿਸ ਦੇ ਸਕਦੇ ਆ ਉਹ।
ਮਤਲਬ ਇਹ ਇੱਕ ਐਨੀ ਵੇਅਰ ਐਨੀ ਟਾਈਮ, ਮਤਲਬ ਜਿੱਥੋਂ ਦਾ ਕੋਈ ਸਟੂਡੈਂਟ, ਚਾਹੇ ਉਹ ਵਿਦੇਸ਼ 'ਚ ਬੈਠਾ ਹੈ, ਚਾਹੇ ਉਹ ਇੰਡੀਆ 'ਚ ਹੈਗਾ, ਕਿਸੇ ਵੀ ਸਮੇਂ ਮਤਲਬ ਉਹ ਤੁਹਾਡੇ ਕੋਲੋਂ ਮਤਲਬ ਟੀਚਿੰਗ ਲੈ ਸਕਦਾ ਹੈ।
ਹਾਂਜੀ, ਜਿਸ ਵੈਸੇ ਅਸੀਂ ਲਾਈਵ ਇੰਟਰੈਕਟਿਵ ਸੈਸ਼ਨਸ ਕਰਵਾਉਂਦੇ ਹਾਂ, ਜਿਹਦੇ ਵਿੱਚ ਸਟੂਡੈਂਟ ਅਗਰ ਅਟੈਂਡ ਕਰ ਪਾ ਰਿਹਾ ਤਾਂ ਨਾਲ ਦੀ ਨਾਲ ਉਹਨਾਂ ਦੇ ਡਾਊਟਸ ਕਲੀਅਰ ਹੋ ਜਾਂਦੇ।
ਹੂੰ ਹੂੰ ਹੂੰ
ਅਗਰ ਇਨ ਕੇਸ ਸਟੂਡੈਂਟ ਨਹੀਂ ਅਟੈਂਡ ਕਰ ਪਾ ਰਿਹਾ, ਉਹ ਆਪਣੇ ਰਿਕਾਰਡਡ ਕਲਾਸਿਸ ਦੇਖ ਸਕਦੇ ਆ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਡਾਊਟ ਸੈਸ਼ਨਸ ਵੀ ਕਰਵਾਉਂਦੇ ਹਾਂ।
ਹੂੰ
ਸਟੂਡੈਂਟ ਆਪਣੇ ਅਕੋਰਡਿੰਗ ਆਪਣੇ ਡਾਊਟ ਸੈਸ਼ਨਸ ਵੀ ਸਕੈਡਿਊਲ ਕਰਵਾ ਸਕਦੇ ਨੇ। ਉਹਨਾਂ ਨੂੰ ਸਬਜੈਕਟ ਸਿਲੈਕਟ ਕਰਨਾ ਹੁੰਦਾ, ਡੇਟ ਐਂਡ ਟਾਈਮ ਕਰਨਾ, ਉਸ ਅਕੋਰਡਿੰਗ ਉਹਨਾਂ ਦੇ ਡਾਊਟ ਸੈਸ਼ਨਸ ਵੀ ਉਹਨਾਂ ਦੇ ਅਕੋਰਡਿੰਗ ਕਲੀਅਰ ਹੁੰਦੇ ਆ।
ਹੂੰ ਮਤਲਬ ਜਦੋਂ ਕੋਈ ਫ੍ਰੀ ਹੁੰਦਾ, ਕਿਉਂਕਿ ਜੋਬ ਲਾਈਨ ਵਾਲੇ ਹੁੰਦੇ ਨੇ ਜਾਂ ਜਿਹੜੇ ਜਿਨ੍ਹਾਂ ਨੇ ਆਪਣੇ ਘਰ ਦੇ ਕੰਮ, ਲੇਡੀਜ਼ ਹੁੰਦੀਆਂ ਨੇ, ਘਰ ਦੇ ਕੰਮ ਫ੍ਰੀ ਹੋਣ ਤੋਂ ਬਾਅਦ ਉਹ ਪੜ੍ਹਾਈ ਸ਼ੁਰੂ ਕਰਨੀ ਹੁੰਦੀ, ਮਤਲਬ ਉਹ ਆਪਣਾ ਲੌਗਇਨ ਕਰਨਗੇ ਤਾਂ ਉਹ ਚੀਜ਼ ਉਹਨਾਂ ਸਾਹਮਣੇ ਆ ਜਾਏਗਾ ਉਹ ਲੈਕਚਰ।
ਹਾਂਜੀ, ਉਹ ਸਾਰੇ ਲੈਕਚਰਸ ਉਹਨਾਂ ਦੇ ਰਿਕਾਰਡਡ ਫਾਰਮ 'ਚ ਅਵੇਲੇਬਲ ਰਹਿਣਗੇ।
ਹੂੰ
ਅਗਰ ਇਨ ਕੇਸ ਉਹ ਰਿਕਾਰਡਡ ਸੈਸ਼ਨਸ ਵੀ ਨਹੀਂ ਦੇਖ ਪਾਉਂਦੇ, ਸਾਡੇ ਵੱਲੋਂ ਉਹਨਾਂ ਨੂੰ ਸੈਲਫ ਲਰਨਿੰਗ ਮਟੀਰੀਅਲ ਵੀ ਪ੍ਰੋਵਾਈਡ ਹੁੰਦਾ ਹੈ। ਉਹ ਵੀ ਉਹਨਾਂ ਦਾ ਦੋ ਤਰ੍ਹਾਂ ਦਾ ਹੁੰਦਾ, ਉਹ ਆਪਣੇ ਅਕੋਰਡਿੰਗ ਦੇਖ ਸਕਦੇ ਨੇ।
ਮਤਲਬ ਸੈਲਫ ਵੀ ਤੁਸੀਂ ਕਰਾਉਂਦੇ ਹੋ। ਇੱਕ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿਉਂਕਿ ਇਹਦਾ ਐਡਮਿਸ਼ਨ ਦਾ ਕ੍ਰਾਈਟੀਰੀਆ ਕੀ ਹੁੰਦਾ ਹੈ, ਜਦੋਂ ਆਪਾਂ ਐਡਮਿਸ਼ਨ ਲੈਣੀ ਹੈ, ਤੁਹਾਨੂੰ ਇੱਥੇ ਆਉਣ ਦੀ ਜ਼ਰੂਰਤ ਹੈਗੀ ਹੈ ਐਡਮਿਸ਼ਨ ਲੈਣ ਦੇ ਲਈ ਵੀ, ਜਾਂ ਉਹ ਵੀ ਤੁਸੀਂ ਫੋਨ 'ਤੇ ਜਾਂ ਮੇਲ ਮਤਲਬ ਆਪਣੀ ਇਸ ਵੈਬਸਾਈਟ 'ਤੇ ਰਾਹੀਂ ਐਡਮਿਸ਼ਨ ਲੈ ਸਕਦੇ ਹੋ?
ਕਿ ਜੇ ਆਪਾਂ ਐਡਮਿਸ਼ਨ ਪ੍ਰੋਸੈਸ ਦੀ ਗੱਲ ਕਰੀਏ, ਬਹੁਤ ਆਸਾਨ ਜਿਹਾ ਪ੍ਰੋਸੈਸ ਹੈ। ਸਟੂਡੈਂਟ ਨੂੰ ਪਹਿਲਾਂ ਸਾਡੇ ਅਫੀਸ਼ੀਅਲ ਵੈਬਸਾਈਟ ਤੇ ਰਜਿਸਟਰ ਕਰਨਾ ਹੁੰਦਾ, online C U dot in ਤੇ। ਕੁਝ ਬੇਸਿਕ ਡਿਟੇਲਸ ਪੁੱਟ ਕਰਨੀਆਂ ਹੁੰਦੀਆਂ ਨੇ, ਜਿਵੇਂ ਸਟੂਡੈਂਟ ਦਾ ਨੇਮ ਹੋ ਗਿਆ, ਮੋਬਾਈਲ ਨੰਬਰ ਹੋ ਗਿਆ ਤੇ ਈਮੇਲ ਆਈਡੀ ਹੋ ਗਈ, ਡੇਟ ਆਫ ਬਰਥ। ਜਨ ਜਦੋਂ ਸਟੂਡੈਂਟ ਰਜਿਸਟਰ ਕਰਦੇ ਨੇ, ਸੇਮ ਉਹਨਾਂ ਨੂੰ ਆਈਡੀ ਪਾਸਵਰਡ ਉਹਨਾਂ ਦੇ ਈਮੇਲ ਐਡਰੈਸ ਤੇ ਆ ਜਾਂਦੇ ਨੇ।
ਹੂੰ ਹੂੰ
ਪਲੱਸ ਉਹਨਾਂ ਨੂੰ ਲਿੰਕ ਵੀ ਸ਼ੇਅਰ ਹੁੰਦਾ, ਉਹਨਾਂ ਨੇ ਉਹਨਾਂ ਲੌਗਇਨ ਕਰਨਾ ਹੁੰਦਾ ਐਂਡ ਆਪਣੀ ਰਜਿਸਟ੍ਰੇਸ਼ਨ ਫੀਸ ਪੇ ਕਰਕੇ ਸੇਮ ਪੋਰਟਲ ਤੇ ਐਪਲੀਕੇਸ਼ਨ ਫਾਰਮ ਵਿਜ਼ੀਬਲ ਹੋ ਜਾਂਦਾ। ਜਦੋਂ ਐਪਲੀਕੇਸ਼ਨ ਫਾਰਮ ਫਿਲ ਕਰਕੇ ਸਮੈਸਟਰ ਫੀਸ ਦੀ ਪੇਮੈਂਟ ਕਰਨੀ, ਉਹਦਾ ਐਡਮਿਸ਼ਨ ਪ੍ਰੋਸੈਸ ਕੰਪਲੀਟ ਹੋ ਜਾਂਦਾ ਹੈ।
ਮਤਲਬ ਕੋਈ ਐਕਸਟਰਾ ਫੀਸ ਨਹੀਂ ਹੁੰਦੀ, ਜੋ ਜੋ ਨਾਰਮਲ ਫੀਸ ਹੁੰਦੀਆਂ ਨੇ ਉਹੀ ਫੀਸ ਰਹਿਣਗੀਆਂ।
ਹਾਂਜੀ, ਫੀਸ ਸਟਰਕਚਰ ਸਾਡਾ ਅਫੋਰਡੇਬਲ ਹੈ। ਉਹਦੇ ਵਿੱਚ ਅਸੀਂ ਸਟੂਡੈਂਟ ਨੂੰ ਈ ਐਮ I the option we avail ਕਰਦੇ ਹਾਂ ਕਿ ਅਗਰ ਇਨ ਕੇਸ ਸਟੂਡੈਂਟ ਆਪਣੀ ਸਮੈਸਟਰ ਫੀਸ ਖੁਦ ਪੇ ਕਰਨ 'ਚ ਕੰਫਰਟੇਬਲ ਨਹੀਂ ਫੀਲ ਹੈ, ਉਹ ਆਪਣਾ ਨੋ ਕਾਸਟ ਈ ਐਮ I plan ਵੀ ਅਵੇਲ ਕਰ ਸਕਦੇ ਹੈ।
ਹੂੰ ਹੂੰ ਮਤਲਬ ਸਾਰੀਆਂ ਆਪਸ਼ਨ ਹੈਗੀਆਂ ਨੇ। ਇੱਕ ਅਸੀਂ ਮੈਡਮ ਇਹ ਜਾਣਨਾ ਚਾਹੁੰਦੇ ਹਾਂ ਕਿਉਂਕਿ ਜਦੋਂ ਬੱਚੇ ਜਾਂ ਕੋਈ ਵੀ ਏਜਡ ਪਰਸਨ ਐਡਮਿਸ਼ਨ ਲੈਂਦਾ ਹੈ, ਉਸ ਐਡਮਿਸ਼ਨ ਦਾ ਮਤਲਬ ਇਹ ਹੁੰਦਾ ਉਹਨੇ ਆਪਣੇ ਦੋ ਸਾਲ ਜਾਂ ਸਾਲ ਤੁਹਾਨੂੰ ਦੇਤਾ, ਪਰ ਜਿਹੜੀ ਉਹ ਹੱਥ 'ਚ Degree ਪ੍ਰਾਪਤ ਹੁੰਦੀ ਹੈ, ਉਸ Degree ਦੀ ਵੈਲਿਊ ਫਿਰ ਕਿੰਨੀ ਹੋਏਗੀ?
ਜੇ ਆਪਾਂ ਡਿਗਰੀ ਦੀ ਵੈਲਿਊ ਦੀ ਗੱਲ ਕਰੀਏ, ਉਹ ਆਪਣੀ ਰੈਗੂਲਰ ਦੇ ਇਕੁਇਵਲੈਂਟ ਹੁੰਦੀ ਹੈ, because ਸਟੂਡੈਂਟ ਜੋ ਡਿਗਰੀ ਅਰਨ ਕਰਦੇ ਨੇ, ਡਿਗਰੀ ਦੇ ਪਾਸ ਯੂਜੀਸੀ ਅਪਰੂਵਲ ਵੀ ਹੁੰਦਾ, ਵੈਸ ਅਪਰੂਵਲ ਵੀ ਹੈ।
ਹੂੰ ਹੂੰ ਹੂੰ
ਸੋ ਅਗਰ ਸਟੂਡੈਂਟ ਫਰਦਰ ਗਵਰਨਮੈਂਟ ਸੈਕਟਰ ਲਈ ਵੀ ਅਪਲਾਈ ਕਰਨਾ ਚਾਹੁੰਦੇ ਨੇ ਜੌਬ ਦੇ ਲਈ, ਜਾਂ ਫਿਰ ਉਹਨਾਂ ਦੇ ਸਟੱਡੀ ਦੇ ਪਲਾਨਸ ਬਣਦੇ ਆ, ਗਵਰਨਮੈਂਟ ਸੈਕਟਰ 'ਚ ਵੀ ਡਿਗਰੀ ਐਕਸੈਪਟੇਬਲ ਹੁੰਦੀ ਹੈ, ਪਲੱਸ ਉਹਨਾਂ ਦੀ ਅਬਰੋਡ 'ਚ ਵੀ ਡਿਗਰੀ ਐਕਸੈਪਟੇਬਲ ਹੁੰਦੀ ਹੈ।
ਹੂੰ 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 ਹੂੰ
ਸੋ ਡਿਗਰੀ ਰਿਗਾਰਡਿੰਗ ਸਟੂਡੈਂਟ ਕੋਈ ਇਸ਼ੂਜ਼ ਫੇਸ ਨਹੀਂ ਕਰਦੇ।
ਮਤਲਬ ਅਸੀਂ ਇਹ ਸਮਝੀਏ ਕਿ ਅੱਜ ਕੱਲ੍ਹ ਕਈ ਆਨਲਾਈਨ ਯੂਨੀਵਰਸਿਟੀਜ਼ ਹੈਗੀਆਂ ਨੇ ਜਿੱਥੇ ਐਡਮਿਸ਼ਨਾਂ ਲੋਕ ਲੈ ਲੈਂਦੇ ਨੇ, ਉਸ ਤੋਂ ਬਾਅਦ ਜਦੋਂ ਉਹ ਕਿਤੇ ਸਰਕਾਰੀ ਅਦਾਰੇ ਜਾਂ ਨੌਕਰੀ ਦੇ ਲਈ ਜਾਂ ਕਿਤੇ ਨੈਕਸਟ ਆਪਣੇ ਫਿਊਚਰ ਦੇ ਲਈ ਸਟੱਡੀ ਲਈ ਜਾਂਦੇ ਤਾਂ ਉਹ ਕਹਿੰਦੇ ਨਹੀਂ, ਇਹ ਤਾਂ ਐਫੀਲੀਏਟਡ ਨਹੀਂ ਹੈਗੀ।
ਨਹੀਂ, ਸਟੂਡੈਂਟ ਡਿਗਰੀ ਦੇ ਪਾਸ ਡਬਲਿਊ ਐਸ ਅਪਰੂਵਡ ਰਹਿੰਦਾ। ਸੋ ਅਗਰ ਉਹ ਇੰਟਰਨੈਸ਼ਨਲ ਲੈਵਲ ਤੇ ਵੀ ਅਪਲਾਈ ਕਰਦੇ, ਉਹਨਾਂ ਨੂੰ ਕੋਈ ਇਸ਼ੂਜ਼ ਫੇਸ ਨਹੀਂ ਹੁੰਦੇ ਜੀ।
ਹੂੰ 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 ਮੇਨ ਅਸੀਂ ਕੁਝ ਕੁ ਕੋਰਸਿਸ ਬਾਰੇ ਜਾਣਦੇ ਜਿਹੜੇ ਹੈ ਬਹੁਤ ਅਹਿਮ ਹੈਗੇ ਨੇ, ਜਿਹੜੇ ਅੱਜ ਕੱਲ੍ਹ ਲੋਕ ਕਰਨਾ ਚਾਹੁੰਦੇ ਨੇ, ਆਨਲਾਈਨ ਲੋਕ ਕਰ ਵੀ ਰਹੇ ਹੋਣਗੇ ਪਰ ਕਈ ਵਾਰ ਕੋਈ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ, ਉਹ ਕੋਰਸਿਸ ਬਾਰੇ ਜਾਣਨਾ ਚਾਹਾਂਗੇ ਅਸੀਂ।
ਹਾਂਜੀ, ਅਗਰ ਆਪਾਂ ਕੋਰਸਿਸ ਦੀ ਗੱਲ ਕਰੀਏ, ਸਾਡੇ ਕੋਲ ਟੋਟਲ ਦਸ ਪ੍ਰੋਗਰਾਮਸ ਅਵੇਲੇਬਲ ਨੇ ਆਨਲਾਈਨ ਐਜੂਕੇਸ਼ਨ ਦੇ ਵਿੱਚ।
ਹੂੰ
ਅਗਰ ਆਪਾਂ ਅੰਡਰ ਗ੍ਰੈਜੂਏਸ਼ਨ ਦੀ ਗੱਲ ਕਰੀਏ, ਟੋਟਲ ਤਿੰਨ ਪ੍ਰੋਗਰਾਮਸ ਅਵੇਲੇਬਲ ਨੇ ਸਾਡੇ ਕੋਲ। ਬੀਏ ਅਵੇਲੇਬਲ ਹੈ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦੇ ਵਿੱਚ। ਉਸ ਤੋਂ ਬਾਅਦ ਸਾਡੇ ਕੋਲ ਬੀਬੀਏ ਅਵੇਲੇਬਲ ਹੈ। ਬੀਬੀਏ ਦੇ ਵਿੱਚ ਇਨ ਟੋਟਲ ਸਾਡੇ ਕੋਲ ਪੰਦਰਾਂ ਸਪੈਸ਼ਲਾਈਜੇਸ਼ਨ ਹੈ, ਸੋ ਸਟੂਡੈਂਟ ਉਹਨਾਂ ਵਿੱਚੋਂ ਕੋਈ ਵੀ ਦੋ ਚੂਜ਼ ਕਰ ਸਕਦੇ ਨੇ।
ਹੂੰ
ਉਸ ਤੋਂ ਬਾਅਦ ਸਾਡੇ ਕੋਲ ਬੀਸੀਏ ਅਵੇਲੇਬਲ ਹੈ। ਤੇ ਇਹੀ ਅਗਰ ਆਪ ਮਾਸਟਰਸ ਪ੍ਰੋਗਰਾਮ ਦੀ ਆਪਾਂ ਗੱਲ ਕਰੀਏ, ਮਾਸਟਰ ਦੇ ਵਿੱਚ ਸਾਡੇ ਕੋਲ ਐਮਏ ਅਵੇਲੇਬਲ ਹੈ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦੇ ਵਿੱਚ, then MA English ਹੈ, ਐਮਏ ਇਕਨੋਮਿਕਸ ਵੀ ਅਵੇਲੇਬਲ ਹੈ, then MSc mathematics ਵੀ ਅਵੇਲੇਬਲ ਹੈ, ਐਮਬੀਏ ਵੀ ਅਵੇਲੇਬਲ ਹੈ ਸਾਡੇ ਕੋਲ।
ਹੂੰ
ਤਾਂ ਐਮਬੀਏ ਦੇ ਵਿੱਚ ਇਨ ਟੋਟਲ ਸਾਡੇ ਕੋਲ ਤੇਈ ਸਪੈਸ਼ਲਾਈਜੇਸ਼ਨਸ ਹੈ।
ਅੱਛਾ ਜੀ, ਮਤਲਬ ਇੰਨੇ ਕੋਰਸਿਸ ਹੈਗੇ ਨੇ ਜਿਹੜੇ ਅਸੀਂ ਕਹਿ ਦਿੰਦੇ ਹਾਂ ਕਿ ਵੀ ਬੱਚਾ ਜਾਂ ਸਟੂਡੈਂਟ ਕੋਈ ਵੀ ਉਹ ਕਰਨ ਵਾਲਾ ਹੋਵੇ, ਤੁਹਾਡੇ ਕੋਲ ਸਭ ਕੁਝ ਹੈਗਾ। ਤੇ ਇਹਦਾ ਮਤਲਬ ਮੇਨ ਇਹ ਹੈਗਾ ਕਿ ਸਮਾਂ ਉਹ ਐਜ਼ ਪਰ ਪਰਸਨ ਜਿਵੇਂ ਉਹਨੂੰ ਸੈੱਟ ਬੈਠਦਾ ਉੱਦਾਂ ਕਰ ਸਕਦਾ ਹੈ।
ਹਾਂਜੀ, ਉਹ ਆਪਣੇ ਅਕੋਰਡਿੰਗ ਕਰ ਸਕਦੇ ਹੈ। ਇਸ ਤੋਂ ਇਲਾਵਾ ਸਟੂਡੈਂਟ ਇੱਥੇ ਡਿਗਰੀ ਤਾਂ ਅਰਨ ਕਰਦੇ ਹੀ ਹੈ, ਬਟ ਨਾਲ ਦੀ ਨਾਲ ਸਟੂਡੈਂਟ ਕੋ ਦਸ ਮੋਡਿਊਲਸ ਦਾ ਐਕਸੈਸ ਵੀ ਰਹਿੰਦਾ ਹਾਰਵਰਡ ਬਿਜ਼ਨਸ ਪਬਲਿਸ਼ਿੰਗ ਐਜੂਕੇਸ਼ਨ ਕੀ ਤਰਫ ਸੇ।
ਹੂੰ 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 ਹੂੰ
ਇੱਕ ਤਰ੍ਹਾਂ ਨਾਲ ਸਟੂਡੈਂਟ ਅਸੀਂ ਸਟੱਡੀ ਡਿਗਰੀ ਤਾਂ ਦੇ ਹੀ ਰਹੇ ਹਾਂ, ਬਟ ਇੰਟਰਨੈਸ਼ਨਲ ਐਕਸਪੋਜ਼ਰ ਵੀ ਮਿਲ ਰਿਹਾ ਸਟੂਡੈਂਟ ਨੂੰ ਉਹਦੇ ਨਾਲ।
ਹੂੰ ਹੂੰ ਮਤਲਬ ਪਲੇਸਮੈਂਟ ਵੀ ਹੈਗੀ ਹੈ ਅਸੀਂ ਇਸ ਲਰਨਿੰਗ ਪ੍ਰੋਗਰਾਮ ਦੇ ਵਿੱਚ ਦੇਖੀਏ ਤਾਂ?
ਹਾਂਜੀ, ਸਾਡੇ ਵੱਲੋਂ ਸਟੂਡੈਂਟ ਨੂੰ ਪਲੇਸਮੈਂਟ ਅਸਿਸਟੈਂਸ ਵੀ ਪ੍ਰੋਵਾਈਡ ਹੁੰਦੀ ਹੈ, ਪਲੇਸਮੈਂਟ ਓਪਰਚੁਨਿਟੀਜ਼ ਵੀ ਰਹਿੰਦੀ ਹੈ।
ਹੂੰ ਹੂੰ
ਫਸਟ ਸਮੈਸਟਰ ਸਟੂਡੈਂਟ ਤੇ ਹਮ ਕਲਾਸਿਸ ਕਰਵਾਉਂਦੇ ਹਾਂ, ਜਿੱਥੇ ਉਹਨਾਂ ਨੂੰ ਸਾਰਾ ਸਿਖਾਇਆ ਜਾਂਦਾ ਕਿ ਇੰਟਰਵਿਊਜ਼ ਕਿਸ ਕੌਣ ਕੌਣ ਸੀ ਪ੍ਰੀਪਰੇਸ਼ਨ ਹੁੰਦੀ ਹੈ, ਕਿੱਦਾਂ ਕੁਐਸਚਨਸ ਰਾਊਂਡਸ ਹੈਂਡਲ ਕਰਦੇ ਹਾਂ। ਅਗਰ ਆਪ ਪਲੇਸਮੈਂਟ ਓਪਰਚੁਨਿਟੀਜ਼ ਦੀ ਗੱਲ ਕਰੀਏ, ਉਹ ਸੇਮ ਹੁੰਦੀ ਹੈ ਜਿੱਦਾਂ ਰੈਗੂਲਰ ਦੀਆਂ। ਜਿੱਦਾਂ ਕੰਪਨੀਜ਼ ਪਲੇਸਮੈਂਟ ਲਈ ਰੈਗੂਲਰ ਸਟੂਡੈਂਟਸ ਲਈ ਆਉਂਦੀ ਨਾ, ਸੇਮ ਸਟੂਡੈਂਟ ਉੱਥੇ ਬੈਠ ਸਕਦੇ ਆਪਣੀ ਪਲੇਸਮੈਂਟਸ ਲਈ ਵੀ।
ਹੂੰ ਇੱਕ ਸਾਡਾ ਇਹ ਹੈਗਾ ਪੇਪਰ ਜਿਹੜਾ ਐਗਜ਼ਾਮ ਹੁੰਦਾ ਹੈ, ਜਿਹੜਾ ਸਾਡਾ ਫਾਈਨਲ ਐਗਜ਼ਾਮ ਹੁੰਦੇ ਨੇ, ਉਹ ਕਈ ਜਿੱਦਾਂ ਅਬਰੋਡ ਤੁਸੀਂ ਗੱਲ ਕਰੋ ਇੱਥੇ ਆ ਨਹੀਂ ਸਕਦੇ, ਫਿਰ ਉਹਨਾਂ ਦਾ ਕੀ ਮਤਲਬ ਸ਼ਡਿਊਲ ਰਹਿੰਦਾ ਹੈ? ਉਹਨਾਂ ਨੂੰ ਪੇਪਰ ਤਾਂ ਬਹੁਤ ਜ਼ਰੂਰੀ ਹੈਗੇ ਨੇ ਡਿਗਰੀ ਦੇ ਲਈ।
ਜੀ, ਐਗਜ਼ਾਮਸ ਵੀ ਆਨਲਾਈਨ ਹੀ ਰਹਿੰਦੇ ਨੇ। ਸਟੂਡੈਂਟ ਨੂੰ ਐਗਜ਼ਾਮ ਤੋਂ ਪਹਿਲਾਂ ਆਈਡੀ ਪਾਸਵਰਡ ਉਹਨਾਂ ਨੂੰ ਸ਼ੇਅਰ ਕਰ ਦਿੱਤਾ ਜਾਂਦਾ ਉਹਨਾਂ ਦੀ ਈਮੇਲ ਐਡਰੈਸ ਤੇ। ਲਿੰਕ ਵੀ ਸ਼ੇਅਰ ਹੁੰਦਾ, ਉੱਥੇ ਸਟੂਡੈਂਟ ਨੇ ਲੌਗਇਨ ਕਰਨਾ ਹੁੰਦਾ। ਸਟੂਡੈਂਟ ਆਪਣੀ ਡੇਟ ਆਪਣੇ ਅਕੋਰਡਿੰਗਲੀ ਵੀ ਚੂਜ਼ ਕਰ ਸਕਦੇ ਆ। ਜਿਵੇਂ ਉਹਨਾਂ ਦੇ ਸਿਰਫ ਵੀਕਐਂਡਸ ਪਰ ਹੀ ਐਗਜ਼ਾਮਸ ਰਹਿੰਦੇ ਨੇ, ਸਿਰਫ ਸੈਟਰਡੇ ਐਂਡ ਸੰਡੇ।
ਓਕੇ। ਹੂੰ
ਆਪਣੇ ਅਕੋਰਡਿੰਗ ਸਟੂਡੈਂਟ ਆਪਣੀ ਡੇਟ ਚੂਜ਼ ਕਰ ਸਕਦੇ ਨੇ, ਆਪਣੇ ਅਕੋਰਡਿੰਗ ਆਪਣਾ ਟਾਈਮ ਵੀ ਚੂਜ਼ ਕਰ ਸਕਦੇ ਨੇ।
ਹੂੰ ਹੂੰ
ਸਾਡੇ ਵੱਲੋਂ ਫਲੈਕਸੀਬਿਲਿਟੀ ਹੈ timings, morning, afternoon, evening, total three slots ਹੁੰਦੇ, ਉਹ ਆਪਣੇ ਅਕੋਰਡਿੰਗ ਚੂਜ਼ ਕਰ ਸਕਦੇ ਨੇ ਐਗਜ਼ਾਮੀਨੇਸ਼ਨਸ ਦੇ ਲਈ।
ਕਿੰਨੇ ਕੁ ਸਟੂਡੈਂਟ ਅਸੀਂ ਕਹਿ ਸ- ਪ- ਅ, ਚਾਹੁੰਦੇ ਹਾਂ ਪੁੱਛਣਾ ਵੀ ਕਿੰਨੇ ਕੁ ਸਟੂਡੈਂਟ ਹੁਣ ਤੱਕ ਇੱਥੇ, ਕੋਈ ਆਈਡੀਆ ਜਾਂ ਹੋਏ, ਕਿਉਂਕਿ ਇੱਥੇ ਤਾਂ ਅ, ਗਿਣਤੀ ਤਾਂ ਅਸੀਂ ਸੋਚ ਨਹੀਂ ਸਕਦੇ, ਬਹੁਤ ਵੱਡੀ ਗਿਣਤੀ ਹੈਗੀ ਹੈ। ਕਿ ਕੁਛ ਆਈਡੀਆ ਹੈਗਾ ਕਿੰਨੇ ਕੁ ਸਟੂਡੈਂਟ ਜਿਹੜੀ ਇੱਥੋਂ ਪੜ੍ਹਾਈ ਨੂੰ ਪ੍ਰਾਪਤ ਕਰ ਚੁੱਕੇ ਨੇ ਆਨਲਾਈਨ?
ਅਗਰ ਆਪਾਂ ਜੋ ਪਾਸ ਆਊਟ ਬੈਚ ਹੋ ਚੁੱਕੇ ਆ, ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਅਗਰ ਹੁਣ ਤੱਕ ਯੂਜੀ ਦੇ ਸਾਡੇ ਕੋਲ ਜਿਹੜੇ ਦੋ ਬੈਚ ਆ ਜੋ ਪਾਸ ਆਊਟ ਹੋ ਚੁੱਕੇ ਆ। ਅਗਰ ਆਪ ਮਾਸਟਰਸ ਡਿਗਰੀ ਦੀ ਗੱਲ ਕਰੀਏ, ਹੁਣ ਤੱਕ ਚਾਰ ਬੈਚ ਸਾਡੇ ਪਾਸ ਆਊਟ ਹੋ ਚੁੱਕੇ ਨੇ। ਤਾਂ ਇਨ ਟੋਟਲ ਹੁਣ ਅਗਰ ਆਪਾਂ ਅਗਰ ਰੇਸ਼ੋ 'ਚ ਗੱਲ ਕਰੀਏ ਤਾਂ ਦੋ ਹਜ਼ਾਰ ਪਲੱਸ ਸਟੂਡੈਂਟਸ ਆਏ ਤੱਕ ਜੋ ਪਾਸ ਆਊਟ ਹੋ ਚੁੱਕੇ ਨੇ। ਹਾਂਜੀ।
ਮਤਲਬ ਉਹ ਇੱਕ ਆਪਦੇ ਆਪ ਨੂੰ ਸੈੱਟ ਸਮਝਦੇ ਜ਼ਿੰਦਗੀ ਦੇ ਵਿੱਚ, ਉਹਨਾਂ ਨਾਲ ਤੁਹਾਡੀ ਗੱਲਬਾਤ ਵੀ ਹੋਈ ਹੋਣੀ ਹੈ ਵੀ ਉਹ ਅੱਗੇ ਕਿਸੇ ਅਦਾਰਿਆਂ 'ਚ ਗਏ ਹੋਣੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ?
ਹਾਂਜੀ, ਉਹ ਡਿਪੈਂਡ ਕਰਦਾ ਸਟੂਡੈਂਟਸ ਤੇ। ਜਿਵੇਂ ਜਿਵੇਂ ਮੋਸਟਲੀ ਆਨਲਾਈਨ ਦੇ ਵਿੱਚ ਕੀ ਹੁੰਦਾ, ਵਰਕਿੰਗ ਪ੍ਰੋਫੈਸ਼ਨਸ ਆਉਂਦੇ ਨੇ, ਜੋ ਆਲਰੇਡੀ ਜੌਬ ਕਰ ਰਹੇ ਹੁੰਦੇ ਨੇ, ਉਹਨਾਂ ਜਸਟ ਇੱਕ ਪੁਸ਼ ਚਾਹੀਦਾ ਹੁੰਦਾ ਆਪਣੀ ਹਾਇਰ ਪੋਸਟ ਲਈ ਅਪਲਾਈ ਕਰਨ ਲਈ। ਹਾਂਜੀ, ਤਾਂ ਮੋਸਟਲੀ ਵਰਕਿੰਗ ਪ੍ਰੋਫੈਸ਼ਨਸ ਹੁੰਦੇ ਨੇ। ਬਾਕੀ ਜੋ ਸਟੂਡੈਂਟ ਪਲੇਸਮੈਂਟ ਆਉਂਦੀ, ਉਸ ਅਕੋਰਡਿੰਗ ਰਹਿੰਦੀਆਂ ਨੇ। ਜੋ ਸਟੂਡੈਂਟ ਜੌਬ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਸ ਅਕੋਰਡਿੰਗ ਫਿਰ ਉਹਨਾਂ ਦਾ ਪ੍ਰੋਸੈਸ ਰਹਿੰਦਾ ਹੈ।
ਮੈਸੇਜ ਕੀ ਹੈ ਤੁਹਾਡਾ? ਪੂਰੇ ਅਸੀਂ ਯੂਨੀਵਰਸਿਟੀ ਪੂਰੇ ਵਰਲਡ 'ਚ ਕੰਮ ਕਰ ਰਹੀ ਹੈ, ਇੱਕ ਅੱਛੀ ਲੋਕਾਂ ਨੂੰ ਟੀਚਿੰਗ ਦੇ ਰਹੀ ਹੈ, ਇੱਕ ਅੱਛੇ ਰਸਤੇ ਲਗਾ ਰਹੀ ਹੈ, ਕੀ ਤੁਹਾਡਾ ਮੈਸੇਜ ਕੀ ਹੈ?
ਮੈਸੇਜ ਇਹ ਹੈ ਕਿ ਉਹਨਾਂ ਨੂੰ ਸਟੱਡੀ ਕਰਨੀ ਚਾਹੀਦੀ ਹੈ, because ਅੱਜ ਕੱਲ੍ਹ ਐਜੂਕੇਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਚੁੱਕੀ ਹੈ।
ਜੀ ਜੀ
ਐਜੂਕੇਸ਼ਨ, ਅਗਰ ਤੁਸੀਂ ਇੱਕ ਹਾਇਰ ਪੋਸਟ 'ਤੇ ਵੀ ਅਪਲਾਈ ਕਰਦੇ ਹੋ, ਤੁਹਾਡੀ ਐਜੂਕੇਸ਼ਨ ਬਹੁਤ ਮੈਟਰ ਕਰਦੀ ਹੈ। ਸੋ ਉਹਨਾਂ ਨੂੰ ਸਟੱਡੀ ਕਰਨੀ ਚਾਹੀਦੀ ਹੈ। ਅਗਰ ਰੈਗੂਲਰ ਮੋਡ 'ਚ ਨਹੀਂ ਅਵੇਲੇਬਲ, ਨੋ ਵਰੀਜ਼, ਉਹ ਆਨਲਾਈਨ ਐਜੂਕੇਸ਼ਨ ਤੋਂ ਵੀ ਸਟੱਡੀ ਕਰ ਸਕਦੇ। ਉਹਨਾਂ ਦੀ ਡਿਗਰੀ ਹਰ ਸੈਕਟਰ 'ਚ ਐਕਸੈਪਟੇਬਲ ਐਂਡ ਵੈਲਿਡ ਰਹਿੰਦੀ ਹੈ।
ਜੀ, thank you so much.
Thank you.
ਸਾਡੇ ਨਾਲ ਡਾਕਟਰ ਗੁਰਪ੍ਰੀਤ ਸਿੰਘ ਇਸ ਸਮੇਂ ਮੌਜੂਦ ਨੇ ਸੀ ਯੂ ਤੋਂ। ਅ, ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਦੇ ਜੀ।
Thank you sir, thank you sir.
ਅੱਜ ਕੱਲ੍ਹ ਕਹਿੰਦੇ ਨੇ ਪੜ੍ਹਾਈ ਦੀ ਉਮਰ ਨਹੀਂ ਹੁੰਦੀ, ਅਸੀਂ ਪਹਿਲਾਂ ਵੀ ਗੱਲ ਕੀਤੀ, ਇਹ ਸ਼ਾਇਦ ਹੁੰਦੀ ਵੀ ਨਹੀਂ।
ਹਾਂਜੀ, ਅੱਜ ਕੱਲ੍ਹ ਇੱਕ ਕਨਸੈਪਟ ਚੱਲ ਰਿਹਾ ਹੈ ਜੋ ਕਿ ਗਲੋਬਲ ਕਨਸੈਪਟ ਹੈ, ਲਾਈਫ ਲੌਂਗ ਲਰਨਿੰਗ ਦਾ। ਮਤਲਬ ਤੁਸੀਂ ਇੱਕ ਫਾਰਮਲ ਐਜੂਕੇਸ਼ਨ ਲੈ ਕੇ ਕਿਸੇ ਵੀ ਕਿੱਤੇ 'ਚ ਚਲੇ ਜਾਂਦੇ ਹੋ, ਚਾਹੇ ਉਹ ਸਰਕਾਰੀ ਕਿੱਤਾ ਹੈ, ਸਰਕਾਰੀ ਅਦਾਰੇ ਚਲੇ ਜਾਂਦੇ ਹੋ, ਚਾਹੇ ਤੁਸੀਂ ਕਾਰਪੋਰੇਟ ਚਲੇ ਜਾਂਦੇ ਹੋ, ਚਾਹੇ ਐਂਟਰਪ੍ਰੈਨਿਓਰ ਕਰਨ ਲੱਗ ਜਾਂਦੇ ਹੋ, ਚਾਹੇ ਤੁਹਾਡਾ ਫੈਮਿਲੀ ਬਿਜ਼ਨਸ ਹੈ। ਬਟ ਉਹ ਇੱਕ ਫਾਰਮਲ ਐਜੂਕੇਸ਼ਨ ਕਰਨ ਤੋਂ ਬਾਅਦ ਇੱਕ ਸਟੇਜ ਲਾਈਫ ਦੀ ਇਹ ਆਉਂਦੀ ਹੈ ਕਿ ਆਪਾਂ ਕੁਝ ਹੋਰ ਸਿੱਖੀਏ। ਤਾਂ ਉਹ ਜਿਹੜੀ ਤੁਹਾਡੇ ਅੰਦਰ ਜਿਗਿਆਸਾ ਹੈਗੀ ਹੈ ਸਿੱਖਣ ਦੀ, ਉਹ that is life long learning. ਤੇ ਹੁਣ ਉਹਨੂੰ ਸਿੱਖਿਆ ਕਿਵੇਂ ਜਾਵੇ? ਹੁਣ ਤੁਸੀਂ ਕਿਸੇ ਵੀ ਏਜ ਬ੍ਰੈਕਟ ਦੇ ਹੋ, ਫਾਰਮਲ ਕਾਲਜ ਜਾਣਾ ਬਹੁਤ ਔਖਾ ਹੈ, ਤੁਹਾਡੇ ਆਪਣੇ ਰੁਝੇਵੇਂ ਨੇ, ਹੋਰ ਤੁਹਾਡੀਆਂ।
ਹੂੰ ਹੂੰ ਬਿਲਕੁਲ, ਉਹੀ ਸ਼ਰਮ ਜੀ ਮਹਿਸੂਸ ਕਰਦਾ ਬੰਦਾ ਉਮਰ ਦੇ ਹਿਸਾਬ ਨਾਲ, ਉਹਨਾਂ ਬੱਚਿਆਂ 'ਚ ਜਾ ਕੇ ਬਹਿਣਾ, ਉਹ ਮਤਲਬ ਆਪਦੇ ਆਪ ਨੂੰ ਅਨਕੰਫਰਟ ਜਿਹਾ ਸਮਝ ਸਕਦੇ ਹਾਂ ਅਸੀਂ।
ਹਾਂਜੀ ਹਾਂਜੀ ਇਹ ਵੀ ਇੱਕ ਰੀਜ਼ਨ ਹੁੰਦਾ ਹੈ। ਤੇ ਇਹਦਾ ਹੁਣ ਦੇਖੋ, ਟੈਕਨੋਲੋਜੀ ਜਿਵੇਂ ਜਿਵੇਂ ਵੱਧ ਰਹੀ ਹੈ, ਤੁਸੀਂ ਦੇਖ ਰਹੇ ਹੋ ਆਰਟੀਫਿਸ਼ਅਲ ਇੰਟੈਲੀਜੈਂਸ ਜਿਹੜੀ ਹੈਗੀ ਹੈ, ਉਹ ਹੁਣ ਆਪਣੇ ਇੱਕ ਜੀਵਨ ਦਾ ਇੱਕ you know it has come inside our life. ਤੇ ਹੁਣ ਇਹ ਪੜ੍ਹਾਈ ਅਸੀਂ ਹੁਣ ਕਿੱਥੇ ਵੀ ਤੁਸੀਂ ਹੈਗੇ ਹੋ, ਤੁਹਾਡੇ ਕੋਲ ਮੋਬਾਈਲ ਫੋਨ ਹੈ, ਐਪ ਦੇ ਰਾਹੀਂ ਤੁਹਾਡੇ ਕੋਲ ਲੈਪਟਾਪ ਹੈਗਾ, ਉਹਦੇ ਵਿੱਚ ਤੁਸੀਂ ਐਪ ਰਾਹੀਂ ਵੀ ਖੋਲ੍ਹ ਸਕਦੇ ਹੋ, ਤੁਸੀਂ ਵੈਬ ਪੇਜ ਵੀ ਖੋਲ੍ਹ ਸਕਦੇ ਹੋ, ਤੁਸੀਂ ਇੱਕ ਲੌਂਗ ਡਿਸਟੈਂਸ ਟ੍ਰੇਨ 'ਤੇ ਟਰੈਵਲ ਵੀ ਕਰ ਰਹੇ ਹੋ, ਚਾਹੇ ਤੁਸੀਂ ਆਪ ਆਪਣੀ ਗੱਡੀ ਡਰਾਈਵ ਕਰ ਰਹੇ ਹੋ, ਠੀਕ ਹੈ। ਤੁਸੀਂ ਇਹ ਸਾਰਾ ਜਿਹੜਾ ਲਰਨਿੰਗ ਪ੍ਰੋਸੈਸ ਹੈ, ਆਪਣੀ ਰੂਟੀਨ ਲਾਈਫ ਦੀ ਕੋਈ ਵੀ ਗਤੀਵਿਧੀ ਕਰ ਰਹੇ ਹੋ, ਕੋਈ ਵੀ ਐਕਟੀਵਿਟੀ, ਨਾਲ ਨਾਲ ਇਹ ਕਰ ਸਕਦੇ ਹੋ।
ਤੇ ਇਹ ਜਿਹੜਾ ਸਾਰਾ ਸਿਸਟਮ ਹੈ, this is basically online degree program, ਜੋ ਕਿ ਸਾਡੀ ਕੰਟਰੀ ਦੇ ਵਿੱਚ ਕੋਵਿਡ ਤੋਂ ਬਾਅਦ, ਸਪੈਸ਼ਲੀ ਕੋਵਿਡ ਤੋਂ ਬਹੁਤ ਬਹੁਤ ਪ੍ਰਫੁੱਲਿਤ ਹੋਇਆ ਹੈ ਤੇ ਆਉਣ ਵਾਲਾ ਸਮਾਂ ਇਹੀ ਹੈ ਜੀ।
ਬਿਲਕੁਲ, ਤੁਹਾਡੇ ਸਾਹਮਣੇ ਅਸੀਂ ਅਸੀਂ ਚਾਹਾਂਗੇ ਕਿ ਜਿਹੜੇ ਦਰਸ਼ਕ ਹੁੰਦੇ ਨੇ, ਆਨਲਾਈਨ ਸਟੱਡੀ ਨੂੰ ਸਾਈਟ ਓਪਨ ਕਰਨ ਤੋਂ ਬਾਅਦ ਉਸ ਸਟੱਡੀ ਕਰਨੀ ਕਿੰਨੀ ਕੁ ਔਖੀ। ਕਈ ਲੋਕ ਇਸ ਚੀਜ਼ਾਂ ਤੋਂ ਘਬਰਾ ਜਾਂਦੇ ਨੇ ਕਿ ਆਨਲਾਈਨ ਸ਼ਾਇਦ ਪੋਸੀਬਲ ਨਹੀਂ ਹੁੰਦਾ ਵੀ ਅਸੀਂ ਉਹ ਚੀਜ਼ ਨੂੰ ਸਮਝ ਸਕੀਏ ਜੋ ਅਸੀਂ ਫਿਜ਼ੀਕਲ ਉੱਥੇ ਹੁੰਦੇ ਆ। ਇਹ ਚੀਜ਼ਾਂ 'ਚ ਕਿੰਨਾ ਕੋਈ ਡਿਫਰੈਂਟ ਹੈਗਾ, ਤਾਂ ਅਸੀਂ ਚਾਹਾਂਗੇ ਤੁਸੀਂ ਥੋੜ੍ਹਾ ਸਕਰੀਨ ਸਾਨੂੰ ਸਮਝਾਓ ਇਹ ਚੀਜ਼ ਬਾਰੇ।
ਦੇਖੋ, ਮੋਬਾਈਲ ਆਪਣੇ ਜੀਵਨ ਵਿੱਚ ਆਇਆ ਤੇ ਆਪਾਂ ਕੋਈ ਮੋਬਾਈਲ ਚਲਾਉਣ ਦੀ ਫਾਰਮਲ ਟ੍ਰੇਨਿੰਗ ਨਹੀਂ ਕੀਤੀ।
ਨਹੀਂ ਕੀਤੀ।
ਠੀਕ ਹੈ, ਸਾਰਾ ਕੁਝ ਆਪਾਂ ਆਪ ਹੀ ਟਰਾਈ ਕੀਤਾ ਤੇ ਹੋ ਗਿਆ। ਸਿਮਿਲਰ ਇਹ ਹੈ, ਠੀਕ ਹੈ, ਜਦੋਂ ਤੁਸੀਂ ਕੋਈ ਵੀ online degree program, for example Chandigarh University online management ਦੇ ਵਿੱਚ ਬੀਬੀਏ ਤੇ ਐਮਬੀਏ। ਹੁਣ ਬੀਬੀਏ ਐਮਬੀਏ ਦੇ ਵਿੱਚ ਵੀ ਅਸੀਂ ਕਾਰਪੋਰੇਟ ਨਾਲ, ਬਹੁਰਾਸ਼ਟਰੀ ਕੰਪਨੀ ਨਾਲ ਮਿਲ ਕੇ ਜਿਹੜੇ ਡਿਗਰੀ ਪ੍ਰੋਗਰਾਮ ਕਰਾ ਰਹੇ ਹਾਂ, ਜਿਵੇਂ ਕਿ ਐਮਬੀਏ ਪ੍ਰੋਗਰਾਮ ਅਸੀਂ ਕੇਪੀਐਮਜੀ, ਜੋ ਕਿ ਇੱਕ ਬਹੁਰਾਸ਼ਟਰੀ ਕੰਪਨੀ ਹੈ, ਉਹਨਾਂ ਨਾਲ ਐਨਾਲਿਟਿਕਸ ਦੇ ਉੱਪਰ ਕਰਾ ਰਹੇ ਹਾਂ। ਸਿਮਿਲਰਲੀ ਬੀਬੀਏ ਐਨਾਲਿਟਿਕਸ ਕਰਾ ਰਹੇ ਹਾਂ। ਫਿਰ ਅਸੀਂ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਬੀਸੀਏ ਤੇ ਐਮਸੀਏ, ਜਿਹਦੇ ਵਿੱਚ ਸਾਡੇ ਕੋਲ ਗੂਗਲ ਦੀ ਸਰਟੀਫਿਕੇਸ਼ਨਸ ਹੈਗੀਆਂ ਨੇ, ਮਾਈਕਰੋਸਾਫਟ ਦੀ ਸਰਟੀਫਿਕੇਸ਼ਨ ਹੈਗੀਆਂ ਨੇ, ਆਈਬੀਐਮ ਦੀ ਸਰਟੀਫਿਕੇਸ਼ਨ ਹੈਗੀਆਂ ਨੇ। ਤੀਸਰਾ, ਹਿਊਮੈਨਿਟੀ ਗਰੁੱਪਸ 'ਤੇ ਅਸੀਂ ਜਰਨਲਿਜ਼ਮ ਤੇ ਮਾਸ ਕਮਿਊਨੀਕੇਸ਼ਨ, ਜਿਹਨੂੰ Bachelor of Bachelor of Art Journalism Mass Communication, Master of Art Journalism and Mass Communication, ਜਿਹਦੇ ਵਿੱਚ ਅਸੀਂ ਪ੍ਰਿੰਟ, ਡਿਜੀਟਲ ਤੇ ਅੱਜ ਕੱਲ੍ਹ ਜੋ ਬਹੁਤ ਪਾਪੂਲਰ ਹੈ, that is freelancing in the form of blogging, video blog, ਠੀਕ ਹੈ, ਇਹ ਸਾਰੇ ਅਸੀਂ ਅ, ਉਸ ਪ੍ਰੋਗਰਾਮ ਦੇ ਵਿੱਚ ਇੰਡੀਕੇਟਿਡ ਹੈ। ਫਿਰ ਚੌਥਾ ਹੈਗਾ ਜੀ ਸਾਇੰਸਿਸ। ਸਾਇੰਸਿਸ ਦੇ ਵਿੱਚ M S C data sciences plus M S C mathematics ਤੇ ਇਕਨੋਮਿਕਸ ਦੇ ਵਿੱਚ ਅਸੀਂ ਐਮ ਏ ਇਕਨੋਮਿਕਸ ਕਰਾ ਰਹੇ ਹਾਂ। ਤੇ ਲਗਭਗ ਦਸ ਪਲੱਸ ਅਸੀਂ ਪ੍ਰੋਗਰਾਮ ਯੂਜੀ ਤੇ ਪੀਜੀ ਕਰਾ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਬੱਚਾ, ਚਾਹੇ ਉਹ ਇੰਡੀਆ ਦਾ ਹੈ, ਚਾਹੇ ਉਹ ਕਿਸੇ ਵੀ ਗਲੋਬਲ ਟੈਰੀਟਰੀ ਦਾ ਹੈਗਾ, ਉਹ ਐਡਮਿਸ਼ਨ ਲੈ ਸਕਦਾ ਹੈ, ਚਾਹੇ ਉਹ ਸਾਰਕ ਕੰਟਰੀਜ਼ ਦਾ ਹੈ, ਨਾਨ ਸਾਰਕ ਕੰਟਰੀਜ਼ ਦਾ ਹੈ, ਅਫਰੀਕਨ ਨੇਸ਼ਨ ਹੈ, ਯੂਰਪੀਅਨ ਹੈ, ਨਾਰਥ ਅਮਰੀਕਨ ਹੈ, ਮਿਡਲ ਈਸਟ ਹੈ, ਸਾਊਥ ਈਸਟ ਏਸ਼ੀਆ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਕੋਈ ਵੀ ਬੱਚਾ ਕਿੱਥੋਂ ਵੀ ਇਹ ਲੈ ਸਕਦਾ ਹੈ ਤੇ ਆਨਲਾਈਨ ਸਾਰੀ ਡਿਗਰੀ ਆਪਣੀ ਕਰ ਸਕਦਾ ਹੈ।
ਮਤਲਬ ਤੁਹਾਡਾ ਇਹ ਸਾਰਾ ਡਿਜੀਟਲ ਅਸੀਂ ਕਹਿ ਸਕਦੇ ਹਾਂ ਲਾਇਬ੍ਰੇਰੀ ਹੈਗੀ, ਸਾਰਾ ਜਿਹੜਾ ਇਸ ਤੋਂ ਜਿਹੜਾ ਸਿਸਟਮ ਹੈਗਾ ਇਹ।
ਹਾਂਜੀ, ਹੁਣ ਇਹ ਹੋਏਗਾ ਕਿ ਜਦੋਂ ਤੁਸੀਂ ਇੱਕ ਪ੍ਰੋਗਰਾਮ 'ਚ ਐਡਮਿਸ਼ਨ ਲੈ ਲੈਂਦੇ ਹੋ, ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਅਸੀਂ ਇੱਕ ਲਰਨਿੰਗ ਮੈਨੇਜਮੈਂਟ ਸਿਸਟਮ ਦਿੰਦੇ ਹਾਂ, ਐਲ ਐਮ ਐਸ ਜਿਹਨੂੰ ਕਹਿੰਦੇ ਹਾਂ। ਇਹ ਐਲ ਐਮ ਐਸ ਇੱਕ ਟੈਕਨੋਲੋਜੀ ਪਲੇਟਫਾਰਮ ਹੈ ਜੋ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਵੀ ਇਹ ਪੂਰਾ ਸੰਪੰਨ ਹੈ, ਠੀਕ ਹੈ। ਹੁਣ ਇਹ ਮੋਬਾਈਲ ਬੇਸਡ ਵੀ ਹੈਗਾ, ਯਾਨੀ ਤੁਸੀਂ ਐਪ ਰਾਹੀਂ ਵੀ ਖੋਲ੍ਹ ਸਕਦੇ ਹੋ, ਤੁਸੀਂ ਇੱਕ ਡੈਸਕਟਾਪ ਤੇ ਲੈਪਟਾਪ ਤੇ ਵੀ ਖੋਲ੍ਹ ਸਕਦੇ ਹੋ, ਕਿਉਂਕਿ ਆਨਲਾਈਨ ਦੇ ਵਿੱਚ ਨਾ ਏਜ ਡਾਈਵਰਸਿਟੀ ਬਹੁਤ ਹੈ, ਅਠਾਰਾਂ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦਾ ਵੀ ਸਾਡੇ ਕੋਲ ਲਰਨਰ ਹੈਗਾ। ਆਕੂਪੇਸ਼ਨਲ ਵੀ ਹੈਗੀ ਨੇ ਸਾਡੇ ਕੋਲ ਵੀ, ਚਾਹੇ ਉਹ you know military service ਤੋਂ ਹੈ, ਆਰਮ ਫੋਰਸਿਸ ਤੋਂ ਹੈ, ਚਾਹੇ ਉਹ ਬੈਂਕਰ ਹੈ, ਚਾਹੇ ਉਹ ਐਂਟਰਪ੍ਰੈਨਿਓਰ ਹੈ, ਚਾਹੇ ਉਹ ਕਿਸੇ ਐਡਵੋਕੇਟ ਹੈ, ਡਾਕਟਰ ਹੈ, ਕਿਸੇ ਵੀ ਪ੍ਰੋਫੈਸ਼ਨ 'ਚ ਹੈ, ਠੀਕ ਹੈ, ਤੇ ਉਹ ਉਹ ਆਪਣੇ ਸਮੇਂ ਨਾਲ ਪੜ੍ਹਨਾ ਚਾਹੇਗਾ। So that is why learning management system mobile app based as well as laptop ਤੇ ਡੈਸਕਟਾਪ ਤੇ। ਤੁਸੀਂ ਜਦੋਂ ਇਹਨੂੰ ਆਪਣਾ ਲੌਗਇਨ ਖੋਲ੍ਹ ਲਓਗੇ, ਹੁਣ ਇਹਦੇ ਅੰਦਰ ਕੰਟੈਂਟ ਹੈ। ਹੁਣ ਕੰਟੈਂਟ ਦੇ ਵੀ ਡਿਫਰੈਂਟ ਫਾਰਮਸ ਹੈ। ਕੰਟੈਂਟ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਲਾਈਵ ਸੈਸ਼ਨਸ। ਹੁਣ ਦੇਖੋ, ਸਾਨੂੰ ਪਤਾ ਹੈ ਕਿ ਜਿਹੜੇ ਸਾਡੇ ਲਰਨਰ ਹੈ, ਉਹਨਾਂ ਕੋਲ you know time ਜਿਹੜਾ ਹੈਗਾ ਉਹ ਵੀਕਐਂਡਸ ਤੇ ਹੀ ਹੁੰਦਾ, ਸ਼ਨੀਵਾਰ ਤੇ ਐਤਵਾਰ। ਤੇ ਨਾਰਮਲੀ ਸਾਡੇ ਜਿਹੜੇ ਲਾਈਵ ਸੈਸ਼ਨ ਨੇ, ਜੋ ਕਿ ਸਾਡੇ ਸਬਜੈਕਟ ਮੈਟਰ ਐਕਸਪਰਟ, ਸਾਡੀ ਫੈਕਲਟੀ ਹੈ, ਉੱਚ ਪੱਧਰੀ ਸਾਡੀ ਫੈਕਲਟੀ ਹੈ, ਸਾਰੀ ਫੈਕਲਟੀ ਸਾਡੀ ਪੀ ਐਚ ਡੀ ਹੈ ਤੇ ਯੂ ਜੀ ਸੀ ਨੈਟ ਕੁਆਲੀਫਾਈਡ ਹੈ। ਉਹ ਲਾਈਵ ਸੈਸ਼ਨ ਲੈਂਦੇ ਨੇ ਸੈਟਰਡੇ ਤੇ ਸੰਡੇ ਨੂੰ, ਠੀਕ ਹੈ। ਸੈਕਿੰਡ ਹੋ ਗਿਆ ਤੁਹਾਡੇ ਇੰਟਰਨੈਸ਼ਨਲ ਪਲੇਟਫਾਰਮ ਜਿਹੜੇ ਅਸੀਂ ਤੁਹਾਨੂੰ ਇਹਦੇ ਵਿੱਚ ਦੇ ਰਹੇ ਹਾਂ, ਇੰਟਰਨੈਸ਼ਨਲ ਕੰਟੈਂਟ। ਅਸੀਂ recently Harvard Business School online ਨਾਲ ਅਸੀਂ ਸਾਡਾ ਐਮਓਯੂ ਹੋਇਆ, ਜੋ ਕਿ ਭਾਰਤ ਵਿੱਚ ਸਿਰਫ ਇੱਕ ਯੂਨੀਵਰਸਿਟੀ 'ਚ ਉਹਨਾਂ ਨੇ ਕੀਤਾ, ਜੋ ਕਿ Chandigarh University ਹੈ। ਤੇ ਅਸੀਂ ਬੱਚੇ ਨੂੰ, ਤੁਸੀਂ ਦੇਖ ਸਕਦੇ ਹੋ ਐਲਐਮਐਸ ਦੇ ਉੱਪਰ, ਹਾਰਵਰਡ ਯੂਨੀਵਰਸਿਟੀ ਦਾ ਕੰਟੈਂਟ ਵੀ ਦਿੰਦੇ ਹਾਂ, ਤਾਂ ਕਿ ਬੱਚਾ ਜਿਹੜਾ ਹੈ ਸਾਡਾ ਗਲੋਬਲ ਮਾਰਕੀਟ ਵਾਸਤੇ ਤਿਆਰ ਹੋਵੇ।
ਬਿਲਕੁਲ।
ਅਸੀਂ ਆਪਣਾ Chandigarh University ਦਾ ਕੰਟੈਂਟ ਵੀ ਦੇ ਰਹੇ ਹਾਂ, ਅਸੀਂ ਹਾਰਵਰਡ ਯੂਨੀਵਰਸਿਟੀ ਦਾ ਵੀ ਕੰਟੈਂਟ ਦੇ ਰਹੇ ਹਾਂ, ਠੀਕ ਹੈ। ਪਲੱਸ ਇਹਦੇ ਨਾਲ ਅਸੀਂ ਬੱਚੇ ਨੂੰ ਇੱਕ ਹੋਰ ਬਹੁਤ ਵੱਡੀ ਚੀਜ਼ ਦੇ ਰਹੇ ਹਾਂ, that is library, digital library ਦੇ ਰਹੇ ਹਾਂ, ਜੋ ਕਿ ਅਸੀਂ ਉਹਦਾ ਨਾਮ ਰੱਖਿਆ ਮਾਈ ਲੋਫਟ, ਲਾਇਬ੍ਰੇਰੀ ਔਨ ਫਿੰਗਰ ਟਿਪਸ। ਇਹ ਲਾਇਬ੍ਰੇਰੀ ਜੋ ਹੈ ਤੁਹਾਡੀ ਐਪ ਬੇਸਡ ਹੈ। ਤੁਸੀਂ ਇਸ ਤੇ ਲੌਗਇਨ ਕਰੋਗੇ, ਤੁਹਾਡੇ ਐਲਐਮਐਸ ਦੇ ਨਾਲ ਹੀ ਇੰਟੀਗ੍ਰੇਟਿਡ ਹੈ ਇਹ। ਤੁਸੀਂ ਇਸ ਲਾਇਬ੍ਰੇਰੀ ਦੇ ਵਿੱਚ research articles, journals, text books, reference books ਤੇ ਹੋਰ ਜਿਹੜਾ ਉੱਚ ਪੱਧਰੀ ਬੱਚੇ ਨੂੰ ਆਪਣਾ ਗਿਆਨ ਵਧਾਉਣ ਵਾਸਤੇ ਪਾਰਟਿਕੂਲਰ ਪ੍ਰੋਗਰਾਮ ਵਿੱਚ ਉਹ ਸਾਰਾ ਮਟੀਰੀਅਲ ਬੱਚੇ ਨੂੰ video as well as reading material ਨੂੰ ਮਿਲਦਾ, ਠੀਕ ਹੈ। ਔਰ ਇਹਦੇ ਅਸੀਂ ਕੋਈ ਐਕਸਟਰਾ ਚਾਰਜ ਨਹੀਂ ਲੈਂਦੇ, ਸਾਡੇ ਪ੍ਰੋਗਰਾਮ ਦੇ ਵਿੱਚ ਹੀ ਹੈ। ਅੱਛਾ, ਇਸ ਤੋਂ ਇਲਾਵਾ ਤੁਸੀਂ ਦੇਖੋ, ਜਿਹੜੇ students ਹੁੰਦੇ ਨੇ, ਕਈ ਸਟੂਡੈਂਟ ਹੁਣ ਆਨਲਾਈਨ ਪੜ੍ਹਦੇ ਨੇ, ਠੀਕ ਹੈ, ਤੇ ਕਈ ਜਿਵੇਂ ਜਿਵੇਂ ਮੇਰੀ ਏਜ ਦੇ ਨੇ, ਉਹ ਕਿਤਾਬਾਂ ਨਾਲ ਪੜ੍ਹੇ ਹੋਏ ਨੇ। ਅਸੀਂ, ਤੁਸੀਂ ਦੇਖੋਗੇ ਇੱਧਰ, ਅਸੀਂ ਉਹ ਬੱਚਿਆਂ ਨੂੰ ਬੁੱਕਸ ਵੀ ਦਿੰਦੇ ਹਾਂ।
ਅੱਛਾ, ਬੁੱਕਸ।
ਜਿਸ ਕੋਈ ਬੱਚਾ ਸਾ ਇਹ ਬੁੱਕਸ ਜਿਹੜੀਆਂ ਹੈਗੀਆਂ ਐਲਐਮਐਸ ਦੇ ਵਿੱਚ ਵੀ ਹੈਗੀਆਂ ਨੇ, ਤੇ ਕੁਝ ਬੱਚੇ ਡਿਮਾਂਡ ਕਰਦੇ ਨੇ ਕਿ ਸਾਨੂੰ ਸਰ ਹਾਰਡ, ਕੁਝ ਇੱਛੁਕ ਹੁੰਦੇ ਨੇ ਕਿ ਹੱਥ 'ਚ ਫੜ ਕੇ ਪੜ੍ਹਨੇ।
ਸਾਰੇ ਕੋਰਸਿਸ ਹੈਗੇ ਨੇ ਇਹਦੇ।
ਹਾਂਜੀ, ਇਹਦੇ ਵਿੱਚ ਸਰ ਤੁਸੀਂ ਦੇਖੋਗੇ ਮੈਨੇਜਮੈਂਟ ਵਰਟੀਕਲ ਹੈ, ਸਾਇੰਸਿਸ ਵਰਟੀਕਲ ਹੈ। ਹਾਂਜੀ ਹਾਂਜੀ।
ਮਤਲਬ ਹਰ ਇੱਕ, ਦੇਖੋ, ਆਨਲਾਈਨ ਤੋਂ ਇਲਾਵਾ ਦੇਖੋ ਸੀ ਯੂ ਤੁਹਾਨੂੰ ਜੋ ਪ੍ਰੋਵਾਈਡ ਕਰਾ ਰਹੀ, ਦੇਖੋ ਮੈਥਮੈਟਿਕਸ, ਫਾਈਨੈਂਸ਼ੀਅਲ ਡਿਸਕਸ਼ਨ ਜਾਂ ਇੰਗਲਿਸ਼ ਜਾਂ ਕੋਈ ਵੀ ਲਿਟਰੇਚਰ ਕਿਸੇ ਤਰ੍ਹਾਂ ਦੀ, ਦੇਖੋ ਇਹ ਸਾਰੀਆਂ ਬੁੱਕਸ, ਮੈਨੇਜਮੈਂਟ, ਐਵਰੀਥਿੰਗ ਮਤਲਬ ਵੇਖੋ।
ਸਾਰੇ ਪ੍ਰੋਗਰਾਮਸ ਦੀ ਬੁੱਕਸ ਹੈਗੀਆਂ। ਤੇ ਇਹ ਅਸੀਂ ਜਦੋਂ ਬੱਚਾ ਐਡਮਿਸ਼ਨ ਲੈਂਦਾ ਹੈ, ਅਸੀਂ ਉਹਦੇ ਵਿੱਚ ਜਦੋਂ ਦਾ ਉਹਨੂੰ ਪੁੱਛਦੇ ਹਾਂ ਵੀ ਤੁਹਾਡੇ ਕੋਲ ਲਰਨਿੰਗ ਮੈਨੇਜਮੈਂਟ ਵਿੱਚ ਸਾਰਾ ਸਟੱਡੀ ਮਟੀਰੀਅਲ ਹੈਗਾ, ਬਟ ਕੁਛ ਬੱਚੇ ਰਿਕੁਐਸਟ ਕਰਦੇ ਸਾਨੂੰ ਵੀ ਸਾਨੂੰ ਹਾਰਡ ਕਾਪੀ, ਤੋਂ ਅਸੀਂ ਉਹ ਵੀ ਬੱਚਿਆਂ ਨੂੰ ਦਿੰਦੇ ਹਾਂ। ਹਰ ਏਜ ਬ੍ਰੈਕਟ ਦਾ ਬੱਚਾ ਹੁੰਦਾ ਹੈ।
ਤੇ ਤੁਹਾਡਾ ਹੋਰ ਜਿਹੜੀ ਮੇਨ ਜੋ ਚੀਜ਼ਾਂ ਹੈਗੀਆਂ ਨੇ, ਜੋ ਅਸੀਂ ਸਾਹਮਣਾ ਖੁਦ ਚਾਹਾਂਗੇ, ਉਹ ਜ਼ਰੂਰ ਤੁਸੀਂ ਦਰਸ਼ਕਾਂ ਤੱਕ ਦੱਸ ਦਿਓ।
ਹਾਂ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸੂੰਗਾ ਜੋ ਅਸੀਂ ਬਹੁਤ ਹੀ ਵਿਲੱਖਣ ਕਰਦੇ ਹਾਂ। ਉਹ ਪੂਰੇ ਵਰਲਡ ਵਿੱਚ ਇਹ ਚੀਜ਼ਾਂ ਦੋ ਹੀ ਯੂਨੀਵਰਸਿਟੀਆਂ ਕਰਦੀਆਂ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਸਾਡਾ ਕੰਟੈਂਟ ਅਸੀਂ ਹਾਰਵਰਡ ਬਿਜ਼ਨਸ ਪਬਲਿਸ਼ਿੰਗ ਐਜੂਕੇਸ਼ਨ ਨਾਲ ਸਪੋਰਟਡ ਹੈ।
ਫਾਰਵਰਡ।
ਅਸੀਂ case based teaching and simulations. ਹੁਣ ਦੇਖੋ ਇਹ ਕੀ ਚੀਜ਼ ਹੈ। ਜਿਵੇਂ ਹੁਣ ਤੁਸੀਂ ਇੱਕ ਜਰਨਲਿਜ਼ਮ ਪ੍ਰੋਫੈਸ਼ਨ 'ਚੋਂ ਸਪੋਜ਼ ਕਰੋ ਤੁਹਾਡਾ ਦਸ ਸਾਲ ਦਾ ਐਕਸਪੀਰੀਅੰਸ ਹੈ। ਇਸ ਦਸ ਸਾਲ 'ਚ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਕਵਰ ਕੀਤੀਆਂ ਹੋਣੀਆਂ, ਠੀਕ ਹੈ।
ਬਿਲਕੁਲ।
ਤੁਸੀਂ ਐਕਸੀਡੈਂਟਸ ਇੰਸੀਡੈਂਟਸ ਕਵਰ ਕੀਤੇ ਨੇ, ਡਿਜ਼ਾਸਟਰ ਕਵਰ ਕੀਤੇ ਨੇ, ਇਵੈਂਟਸ ਕਵਰ ਕੀਤੇ ਨੇ, ਇਲੈਕਸ਼ਨਸ ਕਵਰ ਕੀਤੇ ਨੇ, ਠੀਕ ਹੈ, ਵੱਡੀ ਪਰਸਨੈਲਿਟੀਜ਼ ਨਾਲ ਇੰਟਰਵਿਊ ਕੀਤੀਆਂ। ਹੁਣ ਤੁਸੀਂ ਦੇਖੋ ਜਿਵੇਂ ਹੁਣ ਰੀਸੈਂਟਲੀ ਆਪਣਾ ਸਪੋਜ਼ ਕਰੋ, ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ, ਨੈਟਫਲਿਕਸ ਇੰਡੀਆ ਚੱਲ ਰਿਹਾ, ਓ ਟੀ ਟੀ ਪਲੇਟਫਾਰਮ ਚੱਲ ਰਿਹਾ। ਇਸ ਤੋਂ ਪਹਿਲਾਂ ਟੈਲੀਵਿਜ਼ਨ ਚੱਲਦਾ ਸੀ। ਹੁਣ ਟੈਲੀਵਿਜ਼ਨ ਤੋਂ, ਰੇਡੀਓ ਤੋਂ ਆਪਾਂ ਕਿਵੇਂ ਓ ਟੀ ਟੀ 'ਚ ਆਏ, ਇਹਦੀ ਇੱਕ ਕੇਸ ਸਟੱਡੀ ਹੈ ਜੋ ਕਿ ਹਾਰਵਰਡ ਬਿਜ਼ਨਸ ਸਕੂਲ ਨੇ ਹਾਰਵਰਡ ਬਿਜ਼ਨਸ ਪਬਲੀਕੇਸ਼ਨ 'ਚ ਪਾਈ ਹੋਈ ਹੈ। ਇਹ ਕਿ ਅਸੀਂ ਬੱਚੇ ਨੂੰ ਜੋ ਵਰਲਡ ਵਿੱਚ ਬਹੁਰਾਸ਼ਟਰੀ ਕੰਪਨੀਆਂ ਜਾਂ ਬਹੁਤ ਅੱਛੇ ਅੱਛੇ ਇੰਸੀਡੈਂਟਸ ਜਿਹੜੇ ਹੋਏ ਨੇ, ਉਹ ਕੇਸ ਸਟੱਡੀ ਨਾਲ ਪੜ੍ਹਾਉਂਦੇ ਹਾਂ, ਜਿਸ ਨਾਲ ਬੱਚੇ ਨੂੰ ਐਕਸਪੀਰੀਐਂਸ਼ੀਅਲ ਲਰਨਿੰਗ ਆਉਂਦੀ ਹੈ ਅਤੇ ਉਹ ਜਦੋਂ ਉਸ ਸਿਨਾਰੀਓ ਵਿੱਚ ਆਪਣੇ ਆਪ ਨੂੰ ਦੇਖਦਾ ਹੈ ਤਾਂ ਉਹਨੂੰ ਬੇਸਿਕਲੀ ਲੀਡਰਸ਼ਿਪ ਅਤੇ ਡਿਸੀਜ਼ਨ ਮੇਕਿੰਗ ਸਕਿੱਲਸ ਡਿਵੈਲਪ ਹੁੰਦੀਆਂ ਨੇ। ਪਲੱਸ ਇੱਕ ਚੀਜ਼ ਅਸੀਂ ਐਕਸਟਰਾ ਹੋਰ ਕਰਦੇ ਹਾਂ, ਲਰਨਿੰਗ ਮੈਨੇਜਮੈਂਟ ਸਿਸਟਮ ਦੇ ਵਿੱਚ ਸਿਮੂਲੇਸ਼ਨਸ ਲੈ ਕੇ ਆਏ ਹਾਂ। ਹੁਣ ਸਰ ਸਿਮੂਲੇਸ਼ਨਸ ਕਿਵੇਂ ਹੈ? ਸਪੋਜ਼ ਕਰੋ ਇਹਦੇ ਵਿੱਚ ਨਾ ਰੋਲ ਬੇਸਡ ਪਲੇ ਹੁੰਦਾ ਵੀ ਪੰਜ ਪੰਜ ਛੇ ਛੇ ਬੱਚਿਆਂ ਦਾ ਗਰੁੱਪ ਐਲ ਐਮ ਐਸ 'ਤੇ ਹੀ ਬਣ ਜਾਂਦਾ, ਠੀਕ ਹੈ। ਹੁਣ ਉਹਦੇ ਵਿੱਚ ਆਪਾਂ ਇੱਕ ਬਿਜ਼ਨਸ ਪ੍ਰੋਬਲਮ ਥਰੋ ਕਰ ਦਿੰਦੇ ਹਾਂ। ਹੁਣ ਬਿਜ਼ਨਸ ਪ੍ਰੋਬਲਮ ਥਰੋ ਕਰਤੀ, ਹੁਣ ਇੱਕ ਕਾਰਪੋਰੇਟ ਦੇ ਵਿੱਚ ਚੀਫ ਐਗਜ਼ੈਕਟਿਵ ਆਫੀਸਰ ਹੁੰਦਾ leader, chief financial officer, chief technical officer, business developer, ਇਹ ਰੋਲ ਆਪਾਂ ਬੱਚਿਆਂ ਨੂੰ ਇੱਕ ਇੱਕ ਦੇ ਦਿੰਦੇ ਹਾਂ ਤੇ ਤੁਸੀਂ ਇਹ ਇੱਕ ਐਨਵਾਇਰਮੈਂਟ ਕ੍ਰੀਏਟ ਕਰਕੇ ਬੱਚਾ ਉਸ ਪ੍ਰੋਬਲਮ ਦੇ ਉੱਪਰ ਆਪਣੇ ਸੋਲਿਊਸ਼ਨ ਦਿੰਦਾ, ਫਿਰ ਸਿਸਟਮ ਉਹਦੀ ਹੈਲਪ ਕਰਦਾ, ਵਿਚ is A I powered. ਤੁਸੀਂ ਦੇਖੋ ਜਦੋਂ ਬੱਚਾ ਇਹ ਟ੍ਰੇਨਿੰਗ ਲੈ ਕੇ ਕਾਰਪੋਰੇਟ ਵਰਲਡ 'ਚ ਜਾਊਗਾ, ਜਿਹਨੇ ਪਹਿਲਾਂ ਹੀ ਸਿਮੂਲੇਸ਼ਨ ਦੇ ਵਿੱਚ ਬਹੁਤ ਸਾਰੀ ਬਿਜ਼ਨਸ ਚੈਲੰਜਸ ਕੀਤੀਆਂ ਹੋਈਆਂ। ਅਸੀਂ ਪਿੱਛੇ ਹਾਰਲੇ ਡੇਵਿਡਸਨ ਦੀ ਕੀਤੀ ਸੀ, ਹੁਣ ਅਸੀਂ ਨੈਸਲੇ ਦੀ ਕਰਨ ਜਾ ਰਹੇ ਹਾਂ। ਇਹ ਸਾਡੇ YouTube channel 'ਤੇ ਵੀ ਅਸੀਂ ਪਾਈਆਂ ਹੋਈਆਂ। ਤੇ ਉਹ ਬੱਚਾ ਜਦੋਂ ਸਿੱਖ ਕੇ ਬਿਜ਼ਨਸ ਵਰਲਡ 'ਚ ਜਾ ਰਿਹਾ, ਉਹ ਇੱਕ ਬਾਕੀ ਬੱਚਿਆਂ ਨਾਲੋਂ ਇੱਕ ਬਿਹਤਰ ਲੀਡਰ, ਬਿਹਤਰ analytical skill, logical skill, mentally strong ਤੇ ਇੱਕ ਅਡੈਪਟੇਬਲ ਬੰਦਾ ਹੋਊਗਾ, ਜੋ ਕਿ ਕੋਈ ਵੀ ਉਹਨੂੰ ਚੈਲੰਜ ਆਏਗਾ, ਉਹ ਉਹਨੂੰ ਅਬਜ਼ੌਰਬ ਕਰੇਗਾ ਔਰ ਉਹਨੂੰ ਸੋਲਵ ਕਰੇਗਾ।
ਜੀ ਬਿਲਕੁਲ। ਕੋਈ ਹੋਰ ਅਗਰ ਕੋਈ ਮੇਨ ਤੁਹਾਡਾ ਕੋਈ ਅ, ਹੈਗਾ ਲੋਕਾਂ ਦਾ, ਕੋਈ ਦਰਸ਼ਕਾਂ ਦਾ ਗੱਲ ਪਹੁੰਚਾਉਣ ਦਾ, ਤਾਂ ਜ਼ਰੂਰ ਤੁਸੀਂ ਦੱਸ ਸਕਦੇ ਹੋ। ਬਾਕੀ ਜੋ ਜਾਣਕਾਰੀ ਤੁਸੀਂ ਦਿੱਤੀ ਹੈ, ਬਹੁਤ ਆਨਲਾਈਨ ਜਿਹੜੀ ਲਰਨਿੰਗ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਮੇਰੇ ਹਿਸਾਬ ਨਾਲ ਕਹਿੰਦੇ ਨੇ ਪੰਜਾਬੀ ਸੋਨੇ ਤੇ ਸੁਹਾਗਾ ਹੋਏਗਾ ਇਹ ਚੀਜ਼ਾਂ।
ਇੱਕ ਮੈਂ ਟੈਕਨੀਕਲ ਚੀਜ਼ ਹੋਰ ਦੱਸ ਦਿੰਦਾ ਕਿ ਜੋ ਤੁਸੀਂ ਆਨਲਾਈਨ ਡਿਗਰੀ ਕਰਦੇ ਹੋ ਤੇ ਜਿਹੜੀ ਤੁਸੀਂ ਕੈਂਪਸ ਦੇ ਵਿੱਚ ਡਿਗਰੀ ਕਰਦੇ ਹੋ,
ਡਿਫਰੈਂਟ ਹੈ।
ਮਤਲਬ ਲਰਨਿੰਗ ਫਾਰਮ ਡਿਫਰੈਂਟ ਹੈ, ਬਟ ਜਿਹੜੀ ਤੁਹਾਨੂੰ ਡਿਗਰੀ ਮਿਲੇਗੀ ਉਹ ਮਾਰਕੀਟ ਵਿੱਚ, ਚਾਹੇ ਉਹ Union Public Service Commission, Staff Selection Commission, ਕਿਸੇ ਵੀ ਸਟੇਟ ਦੀ ਸਰਵਿਸ ਕਮਿਸ਼ਨ, ਕਾਰਪੋਰੇਟ, ਗਲੋਬਲ, ਕੋਈ ਵੀ ਯੂਨੀਵਰਸਿਟੀ, ਉਸ ਤੋਂ ਅੱਗੇ ਤੁਸੀਂ ਡੀ ਪ੍ਰੋਗਰਾਮ ਕਰ ਰਹੇ ਹੋ ਜਾਂ ਯੂਜੀ ਤੋਂ ਬਾਅਦ ਪੀਐਚ ਪੀਜੀ ਪ੍ਰੋਗਰਾਮ ਕਰ ਰਹੇ ਹੋ, ਇਹ ਦੋਨੋਂ ਡਿਗਰੀਆਂ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨਵੀਂ ਦਿੱਲੀ ਵੱਲੋਂ ਅ, ਦੋ ਸਤੰਬਰ ਦੋ ਹਜ਼ਾਰ ਬਾਈ ਦੇ ਇੱਕ ਪਬਲਿਕ ਨੋਟੀਫਿਕੇਸ਼ਨ ਦੇ ਰਾਹੀਂ ਦੱਸਿਆ ਗਿਆ ਹੈ ਕਿ ਇਹ ਡਿਗਰੀਆਂ ਇਕੁਇਵਲੈਂਟ ਨੇ। ਮੈਂ ਹੋਰ ਇਹਨੂੰ ਥੋੜਾ ਸਿੰਪਲ ਕਰ ਦਿੰਦਾ।
ਮਾਨਤਾ।
ਵੀ ਮਾਨਤਾ ਵੀ ਤੁਸੀਂ ਨੇ ਰੈਗੂਲਰ ਐਮਬੀਏ ਕੀਤੀ ਹੈ, ਮੈਂ ਆਨਲਾਈਨ ਕੀਤੀ ਹੈ, ਆਪਾਂ ਦੋਨੋਂ ਅੱਜ ਜੌਬ ਮਾਰਕੀਟ 'ਚ ਸਰਟੀਫਿਕੇਟ ਰੱਖਿਆ ਹੈ, ਆਪਾਂ ਦੋਨਾਂ ਨੂੰ ਇਕੁਇਵਲੈਂਟ ਕੈਂਡੀਡੇਟ ਟਰੀਟ ਕੀਤਾ ਜਾਏਗਾ। ਪਲੱਸ ਤੁਸੀਂ ਦੇਖੋਗੇ ਆਪਣੇ ਪਾਰਟਿਕੂਲਰ ਰੀਜਨ ਵਿੱਚ ਬੱਚਿਆਂ ਨੂੰ ਬਾਹਰ ਜਾ ਕੇ ਪੜ੍ਹਨ ਦਾ ਬੜਾ ਸ਼ੌਂਕ ਹੈ। ਜੇ ਤੁਸੀਂ ਅੰਡਰ ਗ੍ਰੈਜੂਏਟ ਡਿਗਰੀ ਕੀਤੀ ਹੈ ਆਨਲਾਈਨ ਜਾਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਇਸ ਤੋਂ ਬਾਅਦ ਤੁਸੀਂ ਅਮਰੀਕਾ ਜਾਂ ਨਾਰਥ ਅਮਰੀਕਾ ਜਾਂ ਯੂਰਪ ਜਾਂ ਆਸਟ੍ਰੇਲੀਆ ਜਾਂ ਸਿੰਗਾਪੁਰ, ਜੋ ਕਿ ਸਟੱਡੀ ਹਬਸ ਨੇ, ਤੁਸੀਂ ਉੱਥੇ ਜਾ ਕੇ ਕੋਈ ਹੋਰ ਡਿਗਰੀ ਕਰਦੇ ਹੋ, ਤਾਂ ਇਹ ਡਿਗਰੀ ਤੁਹਾਡੀ ਵਰਲਡ ਐਜੂਕੇਸ਼ਨ ਸਰਵਿਸਿਜ਼ ਯਾਨੀ ਵੈਸ ਸਰਟੀਫਾਈਡ ਔਰ ਵੈਰੀਫਾਈਡ ਵੀ ਹੈ।
ਜੀ ਜੀ ਬਿਲਕੁਲ, thank you so much ਜੀ।
Thank you sir, thank you sir.
ਸੋ ਅ, ਜਿਵੇਂ ਕਹਿੰਦੇ ਪੜ੍ਹਾਈ ਦਾ ਕੋਈ ਸਮਾਂ ਨਹੀਂ ਹੁੰਦਾ। ਜੇਕਰ ਤੁਸੀਂ ਆਨਲਾਈਨ ਲਰਨਿੰਗ ਨਾਲ ਜੁੜਨਾ ਚਾਹੁੰਦੇ ਤਾਂ ਸੀ ਯੂ ਤੋਂ ਵੱਧ ਮੈਂ ਇਸ ਸਮੇਂ ਜ- ਜੋ ਚੀਜ਼ਾਂ ਮੈਂ ਸਮਝੀਆਂ ਨੇ, ਕੋਈ ਵੀ ਪਲੇਟਫਾਰਮ ਅਜਿਹਾ ਨਹੀਂ ਹੋਣਾ ਜੋ ਤੁਹਾਨੂੰ ਇੰਨੀ ਓਪਰਚੁਨਿਟੀਆਂ ਦੇ ਰਿਹਾ, ਤੁਹਾਨੂੰ ਬੁੱਕਸ ਪ੍ਰੋਵਾਈਡ ਕਰਾ ਰਿਹਾ, ਤੁਹਾਨੂੰ ਆਨਲਾਈਨ ਲਾਇਬ੍ਰੇਰੀ ਦੇ ਰਿਹਾ, ਆਨਲਾਈਨ ਸਾਰਾ ਜਿਹੜਾ ਸਟਰਕਚਰ ਹੈਗਾ ਉਹ ਬੜੇ ਈਜ਼ਲੀ ਹੈਗਾ, ਜਿਹੜਾ ਕਿ ਅਸੀਂ ਲੌਗਇਨ ਕਰਕੇ ਆਪਣੀ ਜਿਹੜੀ ਕਿਸੇ ਵੀ ਕੋਰਸਿਸ ਹੈਗੇ ਨੇ, ਅ, ਕਾਫੀ ਜ਼ਿਆਦਾ ਕੋਰਸਿਸ ਜਿਹੜੇ ਇਸ ਸਮੇਂ ਯੂਨੀਵਰਸਿਟੀ ਕਰਾ ਰਹੀ ਹੈ, ਜਿਹੜੇ ਅਸੀਂ ਮਤਲਬ ਸਾਰੇ ਕੋਰਸਿਸ ਹੈਗੇ ਜਿਹੜੇ ਅੱਜ ਕੱਲ੍ਹ ਮਾਰਕੀਟ 'ਚ ਹੈਗੇ ਨੇ, ਆਨਲਾਈਨ 'ਚ ਤੁਸੀਂ ਕਰਵਾ ਹੀ ਰਹੇ ਹੋ ਨਾ?
ਹਾਂ, ਬਸ ਅ, ਜਿਹੜੇ ਯੂਜੀਸੀ ਦੁਆਰਾ ਮਾਨਤਾ ਪ੍ਰਾਪਤ ਨੇ ਬਈ ਮੈਨੇਜਮੈਂਟ ਹੈ, ਕੰਪਿਊਟਰ ਐਪਲੀਕੇਸ਼ਨ ਹੈ, ਹਿਊਮੈਨਿਟੀਜ਼ ਹੈ।
ਮਤਲਬ
ਅੱਛਾ, ਇੱਕ ਗੱਲ ਮੈਂ ਇਸ 'ਚ ਹੋਰ ਐਡ ਕਰਨਾ ਚਾਹੂੰਗਾ। ਬਹੁਤ ਲੋਕ ਪੁੱਛਦੇ ਐਗਜ਼ਾਮੀਨੇਸ਼ਨ ਕਿਵੇਂ ਹੁੰਦਾ ਹੈ। ਐਗਜ਼ਾਮੀਨੇਸ਼ਨ ਵੀ ਪਿਓਰਲੀ ਆਨਲਾਈਨ ਹੈ। ਜਿਹੜਾ ਐਗਜ਼ਾਮੀਨੇਸ਼ਨ ਦਾ ਪਲੇਟਫਾਰਮ ਹੈ, ਉਹ ਆਰਟੀਫੀਸ਼ੀਅਲ ਇੰਟੈਲੀਜੈਂਸ A I powered ਹੈ। ਤੁਸੀਂ ਐਗਜ਼ਾਮੀਨੇਸ਼ਨ ਕਿੱਥੇ ਵੀ ਬੈਠ ਕੇ ਦੇ ਸਕਦੇ ਹੋ, ਬਸ ਬੈਂਡਵਿਡਥ, ਇੰਟਰਨੈਟ ਅਵੇਲੇਬਿਲਟੀ ਹੋਣੀ ਚਾਹੀਦੀ ਹੈ। ਪਲੱਸ ਅਸੀਂ ਤੁਹਾਨੂੰ ਇੱਕ ਪ੍ਰੋਵੀਜ਼ਨ ਦਿੰਨੇ ਆ ਕਿ ਤੁਸੀਂ ਆਪਣੀ ਡੇਟ ਸ਼ੀਟ ਆਪ ਬਣਾਓ।
ਜਿਵੇਂ ਹੁਣ ਆਪਣੇ ਅੱਠ ਜੂਨ ਤੋਂ ਪੇਪਰ ਸਟਾਰਟ ਹੋ ਰਹੇ ਨੇ, ਪੰਜ ਜੁਲਾਈ ਤੱਕ ਚੱਲਣਗੇ। ਸਾਰੇ ਪੇਪਰ ਸ਼ਨੀਵਾਰ ਐਤਵਾਰ ਨੇ। ਹੁਣ ਕਈਆਂ ਦਾ ਰੁਝੇਵਾਂ ਜਿਹੜਾ ਹੁੰਦਾ ਮੰਡੇ ਟੂ ਸੈਟਰਡੇ ਹੁੰਦਾ, ਇਕੱਲਾ ਸੰਡੇ ਫ੍ਰੀ ਹੁੰਦਾ। ਅਸੀਂ ਤੁਹਾਨੂੰ ਚੌਵੀ ਘੰਟੇ ਦਾ ਸਲੋਟ ਦੇਤਾ, ਕਿਉਂਕਿ ਸਾਡੇ ਕੋਲ ਨਾਰਥ ਅਮਰੀਕਾ ਦੇ ਬੱਚੇ ਵੀ ਆ, ਯੂਰਪ ਦੇ ਵੀ ਆ, ਕੁਝ ਬੱਚੇ ਸਾਡੇ ਕੋਲ ਇੰਡੋਨੇਸ਼ੀਆ, ਕੰਬੋਡੀਆ ਦੇ, ਅਫਰੀਕਾ ਦੇ ਵੀ ਨੇ, ਤੇ ਉਹ ਅਸੀਂ ਸਾਰੇ ਗਲੋਬਲ ਕਲੌਕਸ ਨੂੰ ਕਵਰ ਕਰਦੇ ਹਾਂ। ਚੌਵੀ ਬਾਈ ਸੱਤ ਅਸੀਂ ਵਿੰਡੋ ਐਗਜ਼ਾਮੀਨੇਸ਼ਨ ਦੀ ਓਪਨ ਕੀਤੀ ਹੁੰਦੀ ਹੈ। ਅਸੀਂ ਤੁਹਾਡੇ ਕੋਲੋਂ ਇੱਕ ਮਹੀਨਾ ਪਹਿਲਾਂ ਡੇਟ ਤੇ ਟਾਈਮ ਸਲੋਟ ਬੁੱਕ ਕਰਾ ਲੈਂਦੇ ਹਾਂ। ਉਸ ਦਿਨ ਤੁਹਾਨੂੰ ਗੂਗਲ ਕੈਲੰਡਰ ਤੇ ਆਪਣੇ ਆਪ ਹੀ ਤੁਹਾਡੇ ਕੋਲ ਮੈਸੇਜ ਆਏਗਾ ਚੌਵੀ ਘੰਟੇ ਪਹਿਲਾਂ ਕਿ ਕੱਲ ਤੁਹਾਡਾ ਪੇਪਰ ਹੈ, ਰਿਮਾਈਂਡਰ ਲਾ ਲਓ ਤੁਸੀਂ। ਤੁਸੀਂ ਪੇਪਰ ਵਾਲੇ ਦਿਨ ਚਾਹੇ ਮੋਬਾਈਲ ਤੇ, ਚਾਹੇ ਲੈਪਟਾਪ ਤੇ, ਚਾਹੇ ਡੈਸਕਟਾਪ ਤੇ, ਕੁਝ ਰੂਲਸ ਐਂਡ ਰੈਗੂਲੇਸ਼ਨ ਹੈ, ਉਹ ਬੱਚੇ ਨੂੰ ਅਸੀਂ ਸਿਖਾਈ ਹੁੰਦੀ ਹੈ, ਤੁਸੀਂ ਆਰਾਮ ਨਾਲ ਬੈਠ ਕੇ ਆਪਣਾ ਪੇਪਰ ਦੇ ਸਕਦੇ ਹੋ, ਵੈਰੀ ਈਜ਼ੀ। ਪਲੱਸ ਪੇਪਰ ਦੇ ਦੌਰਾਨ ਕੋਈ ਤਕਨੀਕੀ ਸਮੱਸਿਆ ਆਵੇ, ਪੜ੍ਹਾਈ ਦੇ ਦੌਰਾਨ ਕੋਈ ਤਕਨੀਕੀ ਸਮੱਸਿਆ ਆਵੇ, ਸਾਡੇ ਕੋਲ ਚੌਵੀ ਬਾਈ ਸੱਤ ਆਰਟੀਫਿਸ਼ੀਅਲ ਇੰਟੈਲੀਜੈਂਸ ਪਾਵਰਡ ਸੇਲਸਫੋਰਸ ਦੁਆਰਾ ਸਟੂਡੈਂਟ ਸਪੋਰਟ ਸਿਸਟਮ ਹੈ। ਤੁਸੀਂ ਚੈਟਬੋਟ ਰਾਹੀਂ, ਤੁਸੀਂ ਕਾਲ ਰਾਹੀਂ, ਤੁਸੀਂ ਈਮੇਲ ਰਾਹੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡੀ ਕੋਈ ਵੀ ਟੈਕਨੀਕਲ ਪ੍ਰੋਬਲਮ, ਐਡਮਿਨਿਸਟ੍ਰੇਟਿਵ ਪ੍ਰੋਬਲਮ ਤੁਹਾਡਾ ਮਿੰਟੋ ਮਿੰਟੀ ਟਾਈਮ ਦੇ ਨਾਲ ਸੋਲਵ ਹੁੰਦੀ ਹੈ।
ਬਿਲਕੁਲ, ਅਸੀਂ ਜੋ ਤੁਸੀਂ ਗੱਲਾਂ ਸੁਣੀਆਂ ਨੇ, ਗੱਲਾਂ ਬਹੁਤ ਇੰਪੋਰਟੈਂਟ ਹੈਗੀਆਂ। ਜੇਕਰ ਤੁਸੀਂ ਵੀ ਘਰੇ ਬੈਠ ਕੇ ਜਾਂ ਤੁਸੀਂ ਆਪਣੀ ਪੜ੍ਹਾਈ ਨੂੰ ਰਿਪੀਟ ਰੱਖਣਾ ਚਾਹੁੰਦੇ, ਤੁਸੀਂ ਜੌਬ ਲਾਈਨ 'ਚ ਹੋ ਜਾਂ ਤੁਸੀਂ ਵੈਸੇ ਅ, ਕਿਤੇ ਨਾ ਜਾ ਕੇ ਆਪਣੇ ਘਰ ਬੈਠ ਕੇ ਸਟੱਡੀ ਕਰਨਾ ਚਾਹੁੰਦੇ ਹੋ, ਸੋ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, Chandigarh University ਤੋਂ।